ਲੈ ਵੀ ਦੋਸਤੋ, ਅੱਜ ਦੀ ਵੀਡੀਓ ਫੇਰ ਤੁਹਾਡੇ ਲਈ ਬਹੁਤ ਜ਼ਿਆਦਾ ਘੈਂਟ ਆ, ਕਿਉਂਕਿ ਬਈ ਅੱਜ ਆਪਾਂ ਪਹੁੰਚੇ ਹੋਇਆਂਗੇ ਸ਼ਹਿਰ ਮਲੇਰਕੋਟਲੇ ਇਮਤਿਆਜ਼ ਗੋਟ ਫਾਰਮ ਦੇ ਵਿੱਚ। ਮਲੇਰਕੋਟਲਾ ਬਾਈ ਜੀ ਬੱਕਰੀਆਂ ਦਾ ਗੜ੍ਹ ਮੰਨਿਆ ਗਿਆ ਹੈਗਾ। ਪਹਿਲਾਂ ਜੇ ਆਪਾਂ ਫਾਰਮ ਦੀ ਗੱਲਬਾਤ ਕਰੀਏ ਤਾਂ ਵੀਰ ਨੇ ਸ਼ੌਂਕ ਦੇ ਲਈ ਦੋ ਮੇਮਣੇ ਘਰ ਦੀ ਛੱਤ ਦੇ ਉੱਪਰ ਛੋਟਾ ਜਿਹਾ ਫਾਰਮ ਬਣਾ ਕੇ ਰੱਖੇ ਸੀਗੇ। ਵੀਰ ਦਾ ਪੁਰਾਣਾ ਫਾਰਮ ਵੇਖ ਕੇ ਲੱਗਿਆ ਵੀ ਜਿਹੜੇ ਵੀਰ ਕਹਿੰਦੇ ਆ ਵੀ ਬੱਕਰੀਆਂ ਰੱਖ ਤਾਂ ਲਈਏ ਪਰ ਥਾਂ ਨਹੀਂ ਹੈਗੀ, ਤਾਂ ਉਹ ਬਾਈ ਝੂਠ ਬੋਲਦੇ ਆ, ਕਿਉਂਕਿ ਜਿਸ ਨੇ ਕਰਨਾ ਹੋਵੇ ਉਹ ਘਰ ਦੀ ਛੱਤ ਨੂੰ ਵੀ ਫਾਰਮ ਬਣਾ ਲੈਂਦੇ ਨੇ, ਅਤੇ ਜਿਸ ਨੇ ਨਾ ਕਰਨਾ ਹੋਵੇ ਉਹਨੂੰ ਚਾਹੇ ਤੁਸੀਂ ਜਿੰਨੀ ਮਰਜ਼ੀ ਜ਼ਮੀਨ ਦੇ ਦਿਓ, ਉਹ ਨਹੀਂ ਕਰ ਸਕਦਾ। ਜੇ ਇਮਤਿਆਜ਼ ਬਾਈ ਦੀ ਗੱਲਬਾਤ ਕਰੀਏ ਤਾਂ ਵੀਰ ਦਾ ਮਿਲਟਰੀ ਸਟੋਰ ਵੀ ਆ ਤੇ ਉਹ ਨਾਲ ਨਾਲ ਬਾਈ ਆਪਣੀ ਫੈਮਿਲੀ ਨਾਲ ਮਿਲ ਕੇ ਇਹ ਕੰਮ ਨੂੰ ਕਰ ਰਹੇ ਆ। ਚਲੋ ਬਾਕੀ ਸਾਰੀ ਗੱਲਬਾਤ ਕਰ ਦਿਆਂਗੇ ਆਪਾਂ ਇਮਤਿਆਜ਼ ਬਾਈ ਦੇ ਨਾਲ ਵੀ ਉਹ ਇਸ ਕੰਮ ਦੇ ਵਿੱਚ ਕਿਵੇਂ ਆਏ ਅਤੇ ਕਿਵੇਂ ਇਸ ਕੰਮ ਨੂੰ ਕਰ ਰਹੇ ਆ। ਚਲੋ ਤੁਸੀਂ ਦੇਖੋ ਬੱਕਰੀਆਂ ਤੇ ਨਾਲ ਨਾਲ ਬਈ ਚੱਲਦੇ ਚੱਲਦੇ ਤੁਸੀਂ ਇੱਕ ਨਿੱਕਾ ਜਿਹਾ ਕੰਮ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਦਿਓ ਫੋਲੋ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਰ ਲਈ ਇੱਕ ਨਿੱਕਾ ਜਿਹਾ ਕਮੈਂਟ ਜ਼ਰੂਰ ਕਰਿਓ ਪਿਆਰਾ ਜਿਹਾ, ਵੀਡੀਓ ਵੇਖ ਕੇ ਵੀ ਕਿਵੇਂ ਲੱਗੀ। ਚਲੋ ਜੀ ਚੱਲਦੇ ਆ ਬਾਈ ਦੇ ਕੋਲੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਜੀ। ਪਹਿਲਾਂ ਤਾਂ ਜੀ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਜੀ।
ਤੁਸੀਂ ilti Lana YouTube ਵਾਲੇ ਆਏ ਹੋ, ਧੂਰੀ ਵਾਲੇ, ਤੇ ਬਹੁਤ ਤੁਹਾਡਾ ਧੰਨਵਾਦ, ਤੁਹਾਡੇ ਦਰਸ਼ਕਾਂ ਦਾ ਵੀ, ਦੇਖਣ ਵਾਲਿਆਂ ਦਾ ਵੀ ਧੰਨਵਾਦ ਜੀ।
ਹਾਂਜੀ, ਧੰਨਵਾਦ ਬਾਈ। ਹੋਰ ਜੀ ਕਿਵੇਂ ਸਿਹਤਾਂ ਕਿਵੇਂ? ਠੀਕ ਠਾਕ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਸ਼ੁਕਰ ਆ ਰੱਬ ਦਾ ਜੀ।
ਠੀਕ ਹੈ ਬਾਈ ਜੀ। ਕਿਵੇਂ ਕੰਮ ਕਾਰ ਕਿਵੇਂ ਚੱਲਦਾ ਜੀ?
ਕੰਮ ਕਾਰ ਠੀਕ ਹੈ ਜੀ, ਇਹ ਬਹੁਤ ਵਧੀਆ ਸ਼ੌਂਕ ਹੈ ਇਹ।
ਹਾਂਜੀ।
ਇਹ ਅਸਲ ਜਿਹੜੀ ਸਾਡੀ ਸਟਾਰਟਿੰਗ ਹੋਈ ਹੈ, ਇਹ ਸਾਡੇ ਘਰਦਿਆਂ ਨੇ ਦੋ ਮੇਮਣੇ ਲੈ ਲਏ ਸੀ ਛੋਟੇ ਛੋਟੇ ਜਿਹੇ।
ਹਾਂਜੀ, ਦੋ ਤੋਂ ਸਟਾਰਟ ਹੋਈ ਆ ਜੀ।
ਦੋ ਤੋਂ ਹੀ, ਹਾਂ ਜੀ।
ਠੀਕ ਹੈ। ਕਿੰਨੇ ਟਾਈਮ ਦੀ ਗੱਲ ਆ ਜੀ ਇਹ?
ਇਹ ਹੋ ਗਏ ਬਾਈ ਅੱਠ ਨੌ ਸਾਲ ਹੋ ਗਏ ਜੀ, ਅੱਠ ਨੌ ਸਾਲ ਹੋ ਗਏ।
ਅੱਛਾ।
ਦੋ ਛੋਟੇ ਛੋਟੇ ਜਿਹੇ ਮੇਮਣੇ ਲੱਤੇ ਸੀ ਉਹਨਾਂ ਨੇ, ਉਂਝ ਸ਼ੌਂਕ ਆ ਜੀ।
ਹੂੰ। ਹਾਂਜੀ।
ਤੇ ਰਾਤ ਨੂੰ ਬੜੀ ਮਿਹਨਤ ਕਰਕੇ ਉਹ ਚੜ੍ਹਦੇ ਹੁੰਦੇ ਸੀ ਜੀ ਰਾਤ ਨੂੰ ਦੁੱਧ ਦੱਧ ਪਿਲਾਉਣ ਉਹਨਾਂ ਨੂੰ, ਛੋਟਾ ਜਿਹਾ ਖੁੱਡਾ ਜਿਹਾ ਪਾਇਆ ਹੋਇਆ ਸੀ ਜੀ।
ਹਾਂ। ਅੱਛਾ, ਠੀਕ ਆ।
ਤੇ ਉਹ ਪਾਉਂਦਾ ਹੋਇਆ ਫਿਰ ਹੌਲੀ ਹੌਲੀ ਮੈਨੂੰ ਇੰਨਾ ਸ਼ੌਂਕ ਪੈਂਦਾ ਰਿਹਾ, ਇੰਨਾ ਸ਼ੌਂਕ ਪੈਂਦਾ ਰਿਹਾ ਜੀ। ਬਸ ਫਿਰ ਐਸੀ ਚਿਟਕ ਭਿੜੀ ਜੀ, ਇੱਕ ਬੱਕਰੀ ਲਿਆਂਦੀ, ਇੱਕ ਤੋਂ ਦੋ ਹੋ ਗਈਆਂ ਜੀ, ਦੋ ਤੋਂ ਤਿੰਨ ਹੋ ਗਈਆਂ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਬਸ ਐਂ ਸਮਝ ਲਓ ਵੀ ਮੇਰੇ ਕੋਲ ਰੱਬ ਦਾ ਸ਼ੁਕਰ ਹੈ ਜੀ, ਆਹ ਬੋਕ ਵੀ ਘਰ ਦਾ ਜੀ, ਤੇ ਜਿੰਨਾ ਵੀ ਆਪਣੇ ਕੋਲ ਇਹ ਲਾਣਾ ਬਾਣਾ ਹੈਗਾ ਤਿੰਨ ਬੱਕਰੀਆਂ ਦਾ ਜੀ, ਸਾਰੇ ਆਪਣੀ ਹੋਮ ਬਰੀਡ ਹੈ ਜੀ, ਰੱਬ ਦਾ ਸ਼ੁਕਰ ਹੈ ਜੀ।
ਹਾਂਜੀ। ਆਪਦੀ ਨੇ ਸਾਰੀਆਂ ਜੀ। ਠੀਕ ਹੈ ਜੀ। ਬਾਜ਼ਾਰ 'ਚੋਂ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਸ਼ਹਿਰ ਦੇ ਵਿੱਚ ਰੱਖਣ ਵਾਸਤੇ ਨੂੰ ਜੀ?
ਨਹੀਂ ਜੀ, ਦੇਖੋ ਜਿਸ ਬੰਦੇ ਨੂੰ ਸ਼ੌਂਕ ਹੈ, ਜਿਹਨੂੰ ਸ਼ੌਂਕ ਹੈ ਉਹਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਜੀ, ਜਿਹਨੇ ਕਰਨਾ ਜੀ।
ਹਾਂਜੀ। ਹਾਂਜੀ। ਹਾਂਜੀ।
ਜਿਹਨੂੰ ਸ਼ੌਂਕ ਨਹੀਂ ਜੀ ਜਾਂ ਜਿਹਨੇ ਕਰਨਾ ਨਹੀਂ, ਉਹਨੂੰ ਤਾਂ ਚਾਹੇ ਤੁਸੀਂ ਦਸ ਵਿੱਘੇ ਥਾਂ ਵੀ ਦੇ ਦਿਓ ਜੀ, ਉਹ ਤੋਂ ਨਹੀਂ ਬਣਨੀ ਗੱਲ ਜੀ, ਉਹ ਤੋਂ ਹੋਣੀ ਨਹੀਂ ਜੀ ਗੱਲ।
ਹਾਂਜੀ। ਹਾਂ, ਸਹੀ ਗੱਲ, ਉਹ ਤਾਂ ਹੋਣੀ ਨਹੀਂ ਹੈਗਾ ਜੀ। ਠੀਕ ਹੈ ਜੀ।
ਜਿਹਨੇ ਕਰਨਾ, ਅਸੀਂ ਤੁਹਾਨੂੰ ਵੀਡੀਓ ਦੇ ਐਂਡ 'ਚ ਦਿਖਾਵਾਂਗੇ ਕਿ ਸਾਡੀ ਸਟਾਰਟਿੰਗ ਕਿੱਥੋਂ ਹੋਈ, ਥੋੜ੍ਹੀ ਜਗ੍ਹਾ ਦੇ ਵਿੱਚ ਅਸੀਂ ਰੱਖੀਆਂ।
ਹਾਂਜੀ। ਇੱਥੇ ਨਹੀਂ ਹੈਗਾ ਸੀ ਪਹਿਲਾਂ ਜੀ?
ਨਹੀਂ, ਉਹ ਪਹਿਲਾਂ ਉਰੇ ਨਹੀਂ ਸੀਗਾ ਜੀ, ਪਹਿਲਾਂ ਆਪਣੇ ਉੱਪਰ ਛੱਤ 'ਤੇ ਰੱਖਿਆ ਹੋਇਆ ਸੀ ਸਿਖਰ ਸਿਖਰ ਜੀ।
ਠੀਕ ਹੈ। ਪਹਿਲਾਂ ਕਿੱਥੇ ਰੱਖਿਆ ਸੀਗਾ ਜੀ? ਛੱਤ ਦੇ ਉੱਤੇ ਜੀ।
ਹਾਂਜੀ ਹਾਂਜੀ, ਕੁਛ ਇੱਧਰਲੇ ਰੱਖਿਆ ਤੇ ਉੱਪਰ ਜਾਨਵਰ ਇੱਧਰਲੇ ਕੋਠੇ 'ਤੇ, ਕੁਛ ਉੱਪਰਲੇ 'ਤੇ ਜੀ।
ਠੀਕ ਹੈ। ਹਾਂਜੀ। ਹਾਂਜੀ।
ਤੇ ਹੌਲੀ ਹੌਲੀ ਸ਼ੌਂਕ ਇੰਨਾ ਪੈਂਦਾ ਰਿਹਾ ਜੀ, ਅਸੀਂ ਠੰਡ ਨਹੀਂ ਦੇਖੀ, ਕਦੇ ਗਰਮੀ ਨਹੀਂ ਦੇਖੀ।
ਹੂੰ। ਹੂੰ।
ਮਤਲਬ ਇਹਦੀ ਲੋਗੋ ਹੀ ਮੈਨੂੰ ਇੰਨਾ ਲੱਗਿਆ ਹੋਇਆ ਜੀ ਕਿ ਮੈਂ ਮਤਲਬ ਆਪ ਤਾਂ ਭੁੱਖਾ ਰਹਿ ਸਕਦਾ ਜੀ, ਵੀ ਇਹਨਾਂ ਨੂੰ ਰਜਾਏ ਬਗੈਰ ਮੈਨੂੰ ਨੀਂਦ ਨਹੀਂ ਆਉਂਦੀ ਜੀ।
ਠੀਕ ਹੈ ਜੀ। ਹਾਂ ਜੀ। ਠੀਕ ਹੈ ਜੀ।
ਇਹ ਹਕੀਕਤਨ ਗੱਲ ਹੈ ਜੀ।
ਠੀਕ।
ਜੇ ਇਹ ਰੱਜ ਗਈਆਂ ਤਾਂ ਮੈਂ ਰੱਜ ਜਾਂਦਾ ਜੀ।
ਹਾਂ ਜੀ। ਠੀਕ ਹੈ। ਸਿੱਖਿਆ ਕਿੱਥੋਂ ਆ ਕੰਮ ਆਪਾਂ ਇਹ?
ਇਹ ਸਿੱਖਿਆ ਤਾਂ ਐ ਥਾ ਜੀ, ਮੇਰੇ ਘਰਦਿਆਂ ਨੇ ਜਿਵੇਂ ਤੁਹਾਨੂੰ ਦੱਸਿਆ ਮੈंने ਦੋ ਮੇਮਣੇ ਲੱਤੇ, ਉੱਥੋਂ ਸ਼ੌਂਕ ਉੱਠ ਖੜਿਆ ਜੀ।
ਹੂੰ।
ਉਸ ਤੋਂ ਬਾਅਦ ਫਿਰ ਮੇਰਾ ਭਾਂਜਾ ਸੋਨੂ ਭਸੌੜ ਵਾਲਾ ਜੀ, ਉਹਦੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਜੀ, ਉੱਥੋਂ ਸ਼ੌਂਕ ਪੈਂਦਾ ਰਿਹਾ ਜੀ, ਸ਼ੌਂਕ ਪੈਂਦਾ ਰਿਹਾ।
ਹਾਂਜੀ। ਹਾਂਜੀ।
ਫਿਰ ਅਸੀਂ ਤੁਹਾਡਾ ਚੈਨਲ ਸਬਸਕ੍ਰਾਈਬ ਕੀਤਾ ਥਾ ਜੀ ilti Lana, ਫਿਰ ਉੱਥੋਂ ਸਾਨੂੰ ਤੁਹਾਡਾ ਹੋਰ ਜ਼ਿਆਦਾ ਸ਼ੌਂਕ ਪੈਂਦਾ ਰਿਹਾ।
ਠੀਕ ਹੈ ਜੀ। ਹਾਂਜੀ।
ਫਿਰ ਮੈਂ ਸੋਨੂ ਦੀਆਂ ਵੀਡੀਓ ਦੇਖਦਾ ਰਿਹਾ, ਮੇਰੇ ਭਾਂਜੇ ਦੀਆਂ ਜੀ।
ਹਾਂਜੀ। ਹਾਂਜੀ।
ਬਸ ਫਿਰ ਇੱਥੋਂ ਸ਼ੌਂਕ ਵੱਧਦਾ ਵੱਧਦਾ ਹੁਣ ਮੈਨੂੰ ਇੰਨਾ ਇਸ਼ਕ ਹੋ ਗਿਆ ਜੀ ਵੀ ਮੈਂ ਰੱਬ ਦਾ ਸ਼ੁਕਰ ਹੈ ਜੀ ਚੌਵੀ ਘੰਟੇ ਏਸੀ 'ਚ ਰਹਿਣ ਵਾਲਾ ਬੰਦਾ ਜੀ, ਲੇਕਿਨ ਮੈਂ ਇਹਨਾਂ ਦੇ ਨਾਲ ਆ ਕੇ ਦੋ ਘੰਟੇ ਤਿੰਨ ਘੰਟੇ ਰਾਤ ਨੂੰ ਬਿਤਾਉਣੇ ਨੇ ਜੀ, ਦੋ ਤਿੰਨ ਘੰਟੇ ਸੁਬਾਹ ਬਿਤਾਉਣੇ ਨੇ ਜੀ।
ਹੂੰ। ਹਾਂ ਜੀ। ਠੀਕ ਹੈ ਜੀ। ਕੰਮ ਕਾਹਦਾ ਆਪਣਾ ਹੋਰ ਇਸ ਤੋਂ ਇਲਾਵਾ ਕੀ ਹੈ ਜੀ?
ਆਪਣਾ ਬਾਈ ਜੀ ਆਰਮੀ ਦਾ ਕੰਮ ਹੈ ਜੀ। ਆਰਮੀ 'ਚ ਆਪਾਂ ਝੰਡੇ ਝੁੰਡੇ ਸਪਲਾਈ ਕਰਦੇ ਜੀ ਬਣਾ ਕੇ, ਝੰਡੇ ਹੋ ਗਏ, ਉਹਨਾਂ ਦੀ ਯੂਨੀਫਾਰਮ ਅਸੈਸਰੀ ਹੋ ਗਈ ਜਾਂ ਗੱਡੀਆਂ।
ਠੀਕ ਹੈ ਜੀ। ਉਹ ਕਿੰਨਾ ਟਾਈਮ ਆ ਗਿਆ ਉਹ ਕੰਮ ਨੂੰ ਜੀ?
ਉਹ ਮੈਨੂੰ ਹੋ ਗਏ ਜੀ, ਰੱਬ ਦਾ ਸ਼ੁਕਰ ਹੈ, ਬਾਈ ਤੇਈ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਠੀਕ ਹੈ ਜੀ।
ਹਾਂਜੀ, ਉਹ
ਉਧਰੋਂ ਇੱਧਰ ਕੋਈ ਕਿਵੇਂ ਕੀ ਗੱਲਬਾਤ ਬਣੀ ਇਹ ਜੀ?
ਹਾਂ, ਮੇਲ ਮੇਲ ਜਿਹਾ ਨਹੀਂ ਲੱਗਦਾ ਹਨਾ, ਮੇਲ ਜਿਹਾ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ, ਮੇਲ ਜਾਣੇ ਹੈਗਾ ਜੀ।
ਬਸ ਹੀ ਮੈਂ ਤੁਹਾਨੂੰ ਦੱਸਿਆ ਜਿਵੇਂ ਵੀ ਛੋਟੇ ਮੇਮਣੇ ਰੱਖ ਲਏ, ਇਹ ਚੀਜ਼ ਇਸ ਤਰ੍ਹਾਂ ਹੀ ਹੈ ਜੀ, ਇਹ ਨਬੀਆਂ ਪੈਗੰਬਰਾਂ ਦਾ ਕੰਮ ਹੈ ਜੀ।
ਹਾਂਜੀ।
ਇਹ ਇਹ ਏਡਾ ਬਰਕਤੀ ਕੰਮ ਹੈ ਜੀ, ਜਿਸ ਬੰਦੇ ਨੇ ਇਹਨੂੰ ਮੁਹੱਬਤ ਕਰ ਲਈ ਤਾਂ ਇਹ ਉਹਨੂੰ ਮੁਹੱਬਤ ਕਰਦੀਆਂ ਨੇ ਜੀ।
ਸਹੀ ਗੱਲ ਹੈ ਜੀ। ਹੂੰ। ਹੂੰ।
ਹੁਣ ਮੇਰੇ ਕੋਲੇ ਕਈ ਬੱਕਰੀਆਂ ਨੌ ਰੱਖੇ ਹੋਏ ਨੇ ਜੀ, ਮੈਂ ਉਹਨਾਂ ਨੂੰ ਹਾਕ ਮਾਰ ਦੂੰਗਾ, ਭੱਜੀਆਂ ਆਉਣਗੀਆਂ ਜੀ ਮੇਰੇ ਕੋਲੇ।
ਅੱਛਾ ਜੀ। ਅੱਛਾ ਜੀ।
ਹਾਂ ਜੀ, ਇਹ ਨਬੀਆਂ ਪੈਗੰਬਰਾਂ ਵਾਲਾ ਕੰਮ ਹੈ ਜੀ। ਜਿਹੜੇ ਬੰਦੇ ਨੇ ਜਾਨਵਰ ਰੱਖ ਲਿਆ ਸ਼ੌਂਕ ਸਮਝ ਕੇ, ਨਬੀ ਦੀ ਸੁੰਨਤ ਸਮਝ ਕੇ, ਉਹਨੂੰ ਤਾਂ ਕੋਈ ਘਾਟਾ ਹੀ ਨਹੀਂ ਛੱਡਦੀਆਂ ਜੀ, ਕਿਸੇ ਤਰ੍ਹਾਂ ਦਾ ਘਾਟਾ ਨਹੀਂ ਰਹਿੰਦਾ।
ਹੂੰ। ਠੀਕ ਹੈ ਜੀ।
ਜੇ ਬੰਦਾ ਇਹ ਸੋਚੇ ਵੀ ਮੈਂ ਲਓ ਜੀ ਰੱਖ ਲੀਆਂ, ਕੈਲਕੂਲੇਟਰ ਤੇ ਹਿਸਾਬ ਲਾਉਣ ਲੱਗ ਜਵੇ ਵੀ ਸਾਲ ਦੇ ਵਿੱਚ ਦੋ ਸੂਏ ਲੱਤੇ, ਇੱਕ ਵੇਚਤਾ, ਇੱਕ ਰੱਖ ਲਿਆ, ਕਰ ਲਿਆ, ਉਹ ਕਰ ਲਿਆ, ਇੰਨੇ ਰੁਪਈਏ ਹੋ ਗਏ, ਆਹ ਹੋ ਗਿਆ, ਫਿਰ ਤਾਂ ਉਹ ਬੰਦਾ ਭੁੱਲ ਹੀ ਜਾਵੇ ਜੀ, ਉਹ ਨਹੀਂ ਕੰਮ ਕਰ ਸਕਦਾ।
ਹਾਂ। ਹਾਂਜੀ। ਇੰਨੇ ਰੁਪਏ ਹੋ ਗਏ, ਇੰਨੇ ਰੁਪਏ ਬਣ ਗਏ।
ਇਹ ਤਾਂ ਜਿਹਨੂੰ ਇਸ਼ਕ ਹੈ ਜੀ ਇਸ਼ਕ, ਉਹ ਆਪਣਾ ਇਸ਼ਕ ਵੀ ਕਰੀ ਚੱਲੇ, ਆਪਣਾ ਸ਼ੌਂਕ ਵੀ ਕਰੀ ਚੱਲੇ, ਔਰ ਕਮਾਈ ਤਾਂ ਜੀ ਫਿਰ ਆਟੋਮੈਟਿਕ ਹੀ ਆਉਣ ਲੱਗ ਜਾਂਦੀ ਹੈ ਜੀ।
ਹਾਂਜੀ। ਹਾਂਜੀ।
ਹੁਣ ਮੇਰੇ ਕੋਲੇ ਰੱਬ ਦਾ ਸ਼ੁਕਰ ਹੈ ਜੀ, ਆਪਣਾ ਹੋਮ ਬਰੀਡ ਬੋਕ ਹੈ ਜੀ, ਉਹ ਦਿਖਾਵਾਂਗੇ ਜੀ ਵੀਡੀਓ ਦੇ ਐਂਡ 'ਚ।
ਠੀਕ ਹੈ ਬਾਈ। ਹਾਂਜੀ। ਹਾਂਜੀ। ਠੀਕ ਆ।
ਤੇ ਆਪਣੀਆਂ ਹੀ ਬੱਕਰੀਆਂ, ਆਪਣੇ ਮੇਮਣੇ, ਸਾਰੀ ਹੋਮ ਬਰੀਡ ਹੈ ਜੀ, ਤੀਹ ਤੋਂ ਪਲੱਸ ਜਾਨਵਰ ਹੋ ਗਏ ਜੀ ਆਪਣੇ ਕੋਲੇ, ਰੱਬ ਦਾ ਸ਼ੁਕਰ ਆ।
ਠੀਕ ਹੈ ਜੀ।
ਤੇ ਬੱਕਰੀਆਂ ਦਾ ਜਿਹੜਾ ਸ਼ੌਂਕ ਮੈਨੂੰ ਹੋਇਆ, ਉਹ ਹੋਇਆ ਆਪਾਂ ਨੂੰ ਦੋ ਤਿੰਨ ਸਾਲਾਂ ਤੋਂ ਜੀ।
ਹਾਂਜੀ। ਇਸ ਤੋਂ ਪਹਿਲਾਂ ਕੀ ਹੁੰਦਾ ਸੀ ਫਿਰ?
ਉਹ ਤੋਂ ਪਹਿਲਾਂ ਮੈਂ ਖੱਸੀ ਬੱਕਰੇ ਪਾਲਦਾ ਹੁੰਦਾ ਸੀ ਆਪਦੇ ਘਰ ਵਾਸਤੇ ਜੀ, ਆਪਦੀ ਕੁਰਬਾਨੀ ਕਰਨ ਵਾਸਤੇ, ਘਰ ਵਾਸਤੇ ਜੀ।
ਓਨਲੀ ਖੱਸੀ ਬੱਕਰੇ। ਅੱਛਾ। ਹੂੰ।
ਕਦੇ ਛੇ ਪਾਲ ਲਏ, ਕਦੇ ਅੱਠ ਪਾਲ ਲਏ, ਕਦੇ ਦਸ ਪਾਲ ਲਏ, ਮਤਲਬ ਮੈਨੂੰ ਪੰਜ ਛੇ ਤਾਂ ਮੈਨੂੰ ਘਰ ਹੀ ਚਾਹੀਦੇ ਹੁੰਦੇ ਨੇ ਜੀ।
ਹੂੰ। ਠੀਕ ਹੈ ਜੀ।
ਹਾਂ ਜੀ, ਬਾਕੀ ਜਿਹੜੇ ਕੋਈ ਵਾਧੇ ਦੇ ਯਾਰ ਦੋਸਤ ਲੈ ਜਾਂਦੇ ਸੀ ਜੀ, ਪਿਆਰ ਮੁਹੱਬਤ 'ਚ ਹੀ ਲੈ ਗਏ ਜਾਂ ਥੋੜ੍ਹਾ ਮੋਟਾ ਜਿਹੜਾ ਕੋਈ ਦੇ ਗਏ ਦੇ ਗਏ, ਨਹੀਂ ਵੀ ਦਿੱਤਾ ਕੋਈ ਚੱਕਰ ਨਹੀਂ।
ਲੈ ਜਾਂਦੇ ਸੀ। ਠੀਕ ਹੈ। ਠੀਕ ਹੈ।
ਵੈਸੇ ਇੱਕ ਨਾ ਵੇਚਣ ਵਾਲਾ ਕੰਮ ਨਹੀਂ ਥਾ ਜੀ ਆਪਣਾ, ਵੇਚਣ ਵਾਲਾ ਨਹੀਂ ਥਾ।
ਵੇਚਣ ਬੂਚਣ ਵਾਲਾ ਕੰਮ ਹੈ ਨਹੀਂ ਸੀਗਾ ਯਾਨੀ ਕਿ ਦੇਖਿਆ ਜਾ। ਹਾਂਜੀ।
ਹੁਣ ਰੱਬ ਨੇ ਚਾਹਾ ਇਨਸ਼ਾਅੱਲਾ ਹੁਣ ਮਾਲ ਆਪਣੇ ਕੋਲੇ ਹੋ ਗਿਆ ਜੀ, ਆਪਣੀ ਹੋਮ ਬਰੀਡ ਵੀ ਹੋ ਗਈ, ਹੁਣ ਆਪਣਾ ਸ਼ੌਂਕ ਵੀ ਹੋ ਗਿਆ ਜੀ।
ਹਾਂਜੀ। ਹਾਂਜੀ। ਹਾਂਜੀ।
ਫਿਰ ਮਾੜਾ ਮੋਟਾ ਤੁਹਾਨੂੰ ਪਤਾ ਜਦੋਂ ਸ਼ੌਂਕ ਹੋ ਜਾਂਦਾ, ਮਾਲ ਵੱਧ ਜਾਂਦਾ, ਫਿਰ ਥੋੜ੍ਹਾ ਮੋਟਾ ਬੰਦਾ ਲੈਣ ਦੇਣ ਵੀ ਕਰ ਲੈਂਦਾ ਜੀ।
ਹੂੰ। ਸਹੀ ਗੱਲ ਹੈ, ਉਹ ਜ਼ਰੂਰੀ ਵੀ ਆ ਦੇਖਿਆ ਜਾਵੇ ਤਾਂ, ਹੈ ਨਾ ਜੀ।
ਫਿਰ ਹੁਣ ਜੇ ਆਪਾਂ nira ਪੂਰੀ ਰੱਖੀ ਚੱਲਾਂਗੇ ਜੀ, ਫਿਰ ਇੰਨੀ ਕਿੰਨੀ ਕੁ ਜਗ੍ਹਾ 'ਚ ਰੱਖ ਲਾਂਗੇ, ਥੋੜ੍ਹਾ ਮੋਟਾ ਕੱਢਣਾ ਵੀ ਜ਼ਰੂਰੀ ਹੈ ਜੀ ਸਟਾਕ।
ਸਹੀ ਗੱਲ ਹੈ। ਜਗ੍ਹਾ ਕਿੰਨੀ ਹੈ ਆਪਣੀ ਜਿਹੜੀ ਇਹ ਹੈਗੀ ਫਾਰਮ ਵਾਲੀ?
ਲੈ ਇਹ ਜਗ੍ਹਾ ਜੀ ਆਪਣੀ ਚਾਰ ਵਿਸਵਿਆਂ ਤੋਂ ਥੋੜ੍ਹੀ ਜਿਹੀ ਵੱਧ ਹੈ ਜੀ।
ਅੱਛਾ, ਠੀਕ ਹੈ ਜੀ।
ਹਾਂ ਜੀ ਹਾਂ, ਇਹ ਬਹੁਤ ਬਰਕਤੀ ਜਾਨਵਰ ਨੇ ਜੀ। ਇਹ ਜਿਹੜੀ ਚੀਜ਼ ਹੈ ਜੀ, ਇਹਦੇ ਨਾਲ ਨਾ ਜਿੰਨਾ ਵੀ ਆ ਤੁਸੀਂ ਦੇਖ ਰਹੇ ਹੋ, ਉੱਪਰ ਮਾਰੋਗੇ ਕੈਮਰਾ ਜਦੋਂ ਨਾ ਉੱਪਰੋਂ ਤੁਸੀਂ ਦੇਖੋਗੇ, ਜਿੰਨਾ ਵੀ ਉੱਧਰਲਾ ਕੋਠਾ ਬਣਿਆ, ਇੱਧਰਲਾ ਚਵਾਰਾ ਬਣਿਆ, ਇਹ ਸਾਰੇ ਦਾ ਸਾਰਾ ਹੀ ਇਹ ਬੱਕਰੀਆਂ ਦੀ ਬਰਕਤ ਨਾਲ ਹੀ ਬਣਿਆ ਜੀ।
ਹਾਂਜੀ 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 ਹਾਂਜੀ। ਅੱਛਾ ਜੀ।
ਮਿਸਤਰੀ ਚੜ੍ਹਿਆ ਦੀ ਖੁੱਡਾ ਪਾਉਣ ਨੂੰ ਉੱਪਰ, ਪੋਰਚ ਤਿਆਰ ਹੋ ਗਿਆ ਜੀ ਪੂਰਾ, ਇੱਧਰ ਵੀ ਤਿਆਰ ਹੋ ਗਿਆ ਜੀ।
ਅੱਛਾ ਅੱਛਾ, ਠੀਕ ਹੈ।
ਆਹ ਜਿਹੜੀ ਜਗ੍ਹਾ ਆਪਾਂ ਨੇ ਲੱਤੀ, ਇਹ ਵੀ ਇਹੀ ਸੋਚ ਕੇ ਲੱਤੀ ਸੀ ਜੀ ਆਪਾਂ ਨੇ ਵੀ ਇੱਥੇ ਫਾਰਮ ਬਣਾਵਾਂਗੇ।
ਹੂੰ ਫਾਰਮ ਬਣਾਵਾਂਗੇ।
ਇਹ ਮਤਲਬ ਬਹੁਤ ਬਰਕਤੀ ਚੀਜ਼ ਹੈ ਜੀ। ਬਰਕਤ ਦਾ ਮਤਲਬ ਇਹ ਹੈ ਜੀ ਵੀ ਇਹ ਨਹੀਂ ਹੈਗਾ ਤੁਸੀਂ ਇਹਨੂੰ ਵੇਚ-ਵੇਚ ਕੇ ਪੈਸੇ ਕਮਾ ਲਓਗੇ ਬਹੁਤ।
ਠੀਕ ਹੈ ਜੀ।
ਮੰਨ ਲਓ ਤੁਹਾਨੂੰ ਰੱਬ ਨੇ ਕੋਈ ਤਕਲੀਫ ਨਹੀਂ ਦਿੱਤੀ, ਕੋਈ ਦੁੱਖ ਤੋਂ ਬਚਾ ਲਿਆ, ਕੋਈ ਬਿਮਾਰੀ ਤੋਂ ਬਚਾ ਲਿਆ, ਕੋਈ ਨੁਕਸਾਨ ਤੋਂ ਬਚਾ ਲਿਆ, ਇਹ ਬਰਕਤ ਇਹਨੂੰ ਕਹਿੰਦੇ ਨੇ ਜੀ।
ਹੂੰ ਹੂੰ ਸਹੀ ਗੱਲ ਹੈ ਜੀ,
ਨਹੀਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਡਾਕਟਰਾਂ ਦੇ ਬਹੁਤ ਪੈਸੇ ਜਾਂਦੇ ਨੇ, ਹੈ ਨਾ ਜੀ।
ਸਹੀ ਗੱਲ।
ਇਹ ਬਹੁਤ ਵਧੀਆ ਚੀਜ਼ ਹੈ ਜੀ, ਰੱਬ ਦਾ ਸ਼ੁਕਰ ਹੈ।
ਇਹ ਆਪਾਂ ਇਕੱਲੇ ਕਰਦੇ ਆ ਕਿ ਨਾਲ ਕੋਈ ਹੋਰ ਹੈਲਪ ਕਰਦਾ ਤੁਹਾਡੀ, ਕਿਵੇਂ ਕਰ?
ਨਹੀਂ, ਮੇਰਾ ਭਾਈ ਵੀ ਮੇਰਾ ਭਾਈ ਵੀ ਕਰਦਾ ਜੀ ਅਤੇ ਮੇਰੀ ਫੈਮਿਲੀ ਵੀ ਕਰਦੀ ਹੈ ਜੀ, ਸਾਰੇ ਮਿਲ ਕੇ ਹੀ ਕਰਦੇ ਨੇ ਜੀ।
ਹਾਂਜੀ। ਅੱਛਾ ਜੀ। ਉਹ ਨਾਲ ਹੈਲਪ ਕਰਾਉਂਦੇ ਨੇ ਪੂਰੀ।
ਪੂਰੀ ਸਪੋਰਟ ਹੈ ਜੀ ਪੂਰੀ, ਬਿਨਾਂ ਫੈਮਿਲੀ ਤੋਂ ਮੁਸ਼ਕਲ ਹੈ ਜੀ, ਹੁੰਦਾ ਨਹੀਂ ਹੈਗਾ ਜੀ।
ਇਹ ਇਹ ਹੁੰਦਾ ਵੀ ਨਹੀਂ ਹੈਗਾ ਨਾ ਜੀ। ਠੀਕ ਹੈ ਜੀ।
ਫੈਮਿਲੀ ਦੀ ਸਪੋਰਟ ਪਹਿਲਾਂ ਚਾਹੀਦੀ ਹੈ, ਜਿਵੇਂ ਪਾਣੀ ਧਾਣੀ ਪਿਲਾ ਦੇਣਾ ਅੱਗੇ ਪਿੱਛੇ, ਮਾੜਾ ਮੋਟਾ ਗੁਹਾਰਾ ਦਾਣਾ ਦੂਣਾ ਸਿੱਟ ਦੇਣਾ ਜੀ।
ਹਾਂਜੀ ਹਾਂਜੀ।
ਬਾਕੀ ਐਂ ਸਾਫ ਸਫਾਈ ਸਾਰਾ ਮਤਲਬ ਚੱਲਦਾ ਜੀ, ਦੇਖ ਕੇ ਰਲ ਮਿਲ ਕੇ ਹੀ ਚੱਲਦਾ ਬਾਈ ਜੀ ਕੰਮ ਸਾਰਾ।
ਠੀਕ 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 ਹੈ ਜੀ। ਬੱਕਰੀਆਂ ਦਿਖਾਈਏ ਪਹਿਲਾਂ ਆਪਾਂ ਜੀ, ਬੱਕਰੇ ਦਿਖਾਉਣੇ ਆ ਪਹਿਲਾਂ ਆਪਾਂ।
ਹਾਂਜੀ ਹਾਂ, ਪਹਿਲਾਂ ਬੱਕਰਾਂ ਦਿਖਾਓ।
ਲਓ ਬਾਈ ਜੀ, ਆ ਜਾਓ ਮਾੜਾ ਜਿਹਾ। ਲੈ ਵੀ ਮਿੱਤਰੋ, ਆਪਾਂ ਹੁਣ ਫਾਰਮ ਦੇ ਵਿੱਚ ਆ ਗਏ। ਦੱਸੋ ਬਾਈ ਜੀ ਪਹਿਲਾਂ ਤੁਸੀਂ ਫਾਰਮ ਬਾਰੇ ਜੀ, ਕਿੰਨੇ ਪੋਰਸ਼ਨ ਬਣੇ ਹੋਏ ਨੇ ਆਪਣੇ?
ਇਹ ਆਪਣੇ ਜੀ ਤਿੰਨ ਬਣੇ ਹੋਏ ਨੇ ਜੀ, ਇੱਕ 'ਚ ਬੱਕਰੀਆਂ, ਇੱਕ 'ਚ ਮੇਮਣੇ, ਇੱਕ 'ਚ ਬੋਕ ਰੱਖੇ ਹੋਏ ਨੇ ਜੀ।
ਤਿੰਨ ਪੋਰਸ਼ਨ ਜੀ, ਇੱਕ ਚ ਬੋਕ ਰੱਖੇ ਹੋਏ ਨੇ, ਚੌਥਾ ਬਣਾਉਣ ਲੱਗਿਆ।
ਚੌਥਾ ਬਣਾਉਣਾ ਜੀ ਹੁਣ ਆਪਾਂ ਨੇ ਬੱਚਿਆਂ ਵਾਸਤੇ।
ਠੀਕ ਹੈ ਜੀ, ਠੀਕ ਹੈ ਬਈ, ਦੇਖ ਸਕਦੇ ਹੋ ਤਿੰਨ ਪੋਰਸ਼ਨ ਬਣੇ ਹੋਏ ਨੇ।
ਹਾਂਜੀ ਹਾਂਜੀ,
ਕਿੰਨੇ ਬੱਕਰੇ ਆ ਸਕਦੇ ਨੇ ਜੀ?
ਇੱਥੇ ਆਰਾਮ ਨਾਲ ਪੰਜਾਹ ਤੋਂ ਸੱਠ ਜਾਨਵਰ ਆ ਸਕਦੇ ਨੇ ਜੀ ਸਾਰੇ ਸਾਰੇ ਟੋਟਲ ਜਗ੍ਹਾ 'ਚ ਜੀ।
ਸਾਰੇ ਟੋਟਲ ਹੀ? ਠੀਕ ਹੈ ਜੀ।
ਐਸੇ ਹਿਸਾਬ ਨਾਲ ਇਹਦੀ ਮੈਨੇਜਮੈਂਟ ਹੋ ਰਹੀ ਹੈ ਜੀ, ਸੈਟਿੰਗ ਹੋ ਰਹੀ ਹੈ ਜੀ, ਅਤੇ ਇਨਸ਼ਾਅੱਲਾ ਆਉਣ ਵਾਲੇ ਟਾਈਮ 'ਚ ਹੋ ਜਾਣਗੇ ਜੀ।
ਹਾਂਜੀ,
ਕੋਈ ਇਹੋ ਜਿਹੀ ਗੱਲ ਵਧਾਉਣਾ ਜੀ ਪੂਰਾ ਜੀ ਪੂਰਾ, ਜਿੰਨਾ ਰੱਬ ਹਿੰਮਤ ਦਊ ਆਪਾਂ ਕਰਨਾ ਜੀ।
ਅੱਗੇ ਵਧਾਉਣਾ ਜਾ ਕੇ ਫਾਰਮ ਜੀ। ਠੀਕ ਹੈ ਜੀ,
ਇਹ ਆਪਣੀ ਜਾਨ ਬਸਦੀ ਹੈ ਜੀ ਇਹ ਚੀਜ਼ਾਂ 'ਚ।
ਠੀਕ ਹੈ ਜੀ। ਇਹਦੇ ਬਾਰੇ ਦੱਸੋ ਬੱਕਰੇ ਬਾਰੇ ਜੀ।
ਇਹ ਬੱਚਾ ਜੀ ਆਪਣਾ ਹੋ ਹੋਮ ਬਰੀਡ ਹੈ ਜੀ ਆਪਣੀ, ਹੋਮ ਬਰੀਡ ਹੈ ਜੀ ਇਹ।
ਚੰਗਾ ਬਹੁਤ ਆ ਬੱਚਾ ਜੀ, ਹੋਮ ਬਰੀਡ ਹੈ ਜੀ। ਦਿਖਾ ਤੁਹਾਨੂੰ ਮਾੜਾ ਜਿਹਾ ਅੱਗੇ ਹੋ ਗਿਆ ਹਨਾ। ਝਾਲਰ ਦੇਖੋ ਬੱਕਰੇ ਦੀ ਬਾਈ ਹਨਾ। ਕਿੰਨਾ weight ਕਿੰਨਾ ਹੋਊ ਇਹਦੇ ਵਿੱਚ ਜੀ?
ਵੇਟ ਦੇਖ ਲਓ ਜੀ ਹੁਣ ਤੁਹਾਡੇ ਸਾਹਮਣੇ, ਸੌ ਨੂੰ ਤਾਂ ਫੜੂਗਾ ਜੀ ਇਹ ਘੱਟੋ ਘੱਟ ਹੀ।
ਸਹੀ ਹੈ ਗੱਲ, ਕੁਆਂਟਲ ਦੇ ਕਰੀਬ ਹੋਊਗਾ ਨਾ। ਸਹੀ ਗੱਲ ਆ ਬਈ, ਕੁਆਲਿਟੀ ਦੇਖੋ ਬਾਈ, ਝਾਲਰ ਬਹੁਤ ਜ਼ਿਆਦਾ ਆ ਬੱਕਰੇ ਦੀ ਹਨਾ।
ਹਾਂਜੀ, ਝਾਲਰ ਬਹੁਤ ਹੈ ਜੀ। ਲੋ ਲਓ ਜੀ,
ਕਿੰਨੀ ਉਮਰ ਹੋ ਗਈ ਇਹਦੀ?
ਇਹ ਹੋ ਗਿਆ ਜੀ ਕਰੀਬ ਤਿੰਨ ਸਾਲ ਦਾ ਜੀ, ਤਿੰਨ ਸਾਲ ਦਾ ਹੋ ਗਿਆ ਜੀ ਇਹ।
ਤਿੰਨ ਸਾਲ ਦਾ ਜੀ।
ਹੁਣ ਕ ਦੰਦ ਪੂਰੇ ਕਰੇ ਨੇ ਜੀ ਇਹਨੇ ਤਿੰਨ ਕੁ।
ਠੀਕ ਆ, ਠੀਕ ਹੈ। ਬਰੀਡਿੰਗ ਇਹਦੀ ਕਿਵੇਂ ਆ ਰਹੀ ਹੈ ਜੀ?
ਬਹੁਤ ਜ਼ਬਰਦਸਤ ਰਿਜ਼ਲਟ ਹੈ ਜੀ ਪੂਰਾ ਜੀ।
ਜ਼ਬਰਦਸਤ ਰਿਜ਼ਲਟ ਹੈ ਜੀ।
ਦਿਖਾਵਾਂਗੇ ਜੀ ਐਂਡ 'ਚ ਬੱਚੇ ਦਿਖਾਵਾਂ, ਪੂਰਾ ਸਿਰੇ ਹੀ ਹੈ ਜੀ ਕੰਮ।
ਅੱਛਾ, ਠੀਕ ਹੈ ਜੀ। ਲੈ ਵੀ ਮਿੱਤਰੋ ਦੇਖ ਸਕਦੇ ਹੋ ਨਾ। ਇਹਨੂੰ ਖਵਾਉਣੇ ਕੀ ਕੀ ਆਪਾਂ ਇਹਨਾਂ ਨੂੰ ਬੱਕਰੀਆਂ ਨੂੰ ਜੀ?
ਇਹ ਬੱਚਾ
ਬੱਕਰੇ ਬੱਕਰੇ।
ਬਸ ਇੱਕ ਜਾਨ ਹੀ ਨਹੀਂ ਖਿਲਾਉਂਦੇ ਜੀ, ਬਾਕੀ ਕਸਰ ਕੋਈ ਨਹੀਂ ਛੱਡਦੇ।
ਅੱਛਾ ਜੀ, ਸਹੀ ਗੱਲ ਆ ਬਾਈ।
ਹਾਂ ਜੀ ਹਾਂ, ਸਿਰੇ ਹੀ ਲਾ ਦਈਦਾ ਜੀ।
ਇਹ ਜਾਨ ਹੀ ਖਵਾਉਣੀ ਪੈਂਦੀ ਇਹਨੂੰ ਮੈਨੂੰ ਲੱਗਦਾ, ਫੇਰ ਬਣਦੇ ਨੇ।
ਮਤਲਬ ਪਰਵਾਹ ਹੀ ਨਹੀਂ ਮੰਨੀ ਜੀ ਕਦੇ, ਮੈਂ ਪਰਵਾਹ ਨਹੀਂ ਮੰਨੀ ਕਦੇ ਵੀ ਵੀ ਆਹ ਮਹਿੰਗਾ ਸਸਤਾ।
ਹਾਂਜੀ
ਮੈਂ ਕਦੇ ਨਾ ਤਾਂ ਨਾਪਾ ਲਾ ਕੇ ਚੀਜ਼ ਖਿਲਾਈ ਹੈ ਜੀ ਇਹਨਾਂ ਨੂੰ, ਨਾ ਕਦੇ ਰੇਟ ਦੇਖ ਕੇ ਚੀਜ਼ ਖਿਲਾਈ ਹੈ ਜੀ।
ਹਾਂਜੀ, ਠੀਕ ਹੈ ਜੀ।
ਜਿਹੜਾ ਦਿਲ ਨੂੰ ਲੱਗਿਆ ਜਾਂ ਇਹਨਾਂ ਨੂੰ ਚੰਗਾ ਲੱਗਿਆ, ਬਸ ਮੇਰਾ ਦਿਲ ਇਹ ਕਹਿੰਦਾ ਰਹਿੰਦਾ ਹਰ ਟਾਈਮ ਵੀ ਇਹ ਐ ਕੁੱਖਾਂ ਰਹਿਣੀਆਂ ਚਾਹੀਦੀਆਂ ਇਹਨਾਂ ਦੇ, ਰੱਜੇ ਰਹਿਣ ਬਸ।
ਹੂੰ ਸਹੀ ਗੱਲ, ਸਹੀ ਗੱਲ ਹੈ ਜੀ।
ਹੁਣ ਰੱਜਣਗੇ ਤਾਂ ਜੇ ਇਹਨਾਂ ਦੇ ਮਨਪਸੰਦ ਦਾ ਖਾਣਾ ਮਿਲੂਗਾ ਜੀ, ਹਨਾ ਜੀ।
ਹਾਂ, ਇਹ ਤਾਂ ਗੱਲ ਹੈਗੀ ਹੈ ਜੀ, ਫਿਰ ਹੀ ਉਹ ਹੋਣਗੇ, ਬਣਨਗੇ ਨਾ ਕੁਛ ਨਾ ਕੁਛ ਜੀ।
ਇਹ ਹੈ ਜੀ। ਹਾਂਜੀ ਹਾਂ,
ਲੈ ਵੀ ਮਿੱਤਰੋ, ਇੱਕ ਤੁਹਾਨੂੰ ਆਹ ਬੱਕਰਾ ਦਿਖਾਉਣਾਗੇ ਗੁਲਾਬੀ ਚਾਮੜੀ ਦੇ ਵਿੱਚ। ਦੱਸੋ ਬਾਈ ਜੀ ਇਹਦੇ ਬਾਰੇ, ਦੱਸੋ ਬੱਕਰੇ ਬਾਰੇ ਜੀ।
ਇਹ ਵੀ ਹੁਣ ਤੁਸੀਂ ਕਹੋਗੇ ਇਹ ਵੀ ਮੇਰੀ ਹੋਮ ਬਰੀਡ ਹੈ ਜੀ, ਇਹ ਵੀ ਹੋਮ ਬਰੀਡ ਹੈ ਜੀ।
ਇਹ ਵੀ ਹੋਮ ਬਰੀਡ ਦਾ ਹੈ। ਠੀਕ ਹੈ ਜੀ।
ਇਹ ਮੇਰੇ ਕੋਲ ਇੱਕ ਬੱਕਰੀ ਦੀ ਛੇਰੀ ਤੇ ਉਹ ਲਿਆਂਦੀ ਸੀ ਮੈਨੇ।
ਹਾਂ ਜੀ। ਹਾਂ ਜੀ।
ਇਹ ਤਿੰਨ ਭੈਣ ਭਾਈ ਹੋਏ ਨੇ ਜੀ, ਦੋ ਇਹਦੀਆਂ ਭੈਣਾਂ ਵੀ ਨੇ ਆਪਣੇ ਕੋਲ ਨੇ ਜੀ, ਉਹ ਹੈਗੀਆਂ ਨੇ ਜੀ ਹੁਣ ਵੀ, ਉਹਨਾਂ ਦੇ ਬੱਚੇ ਵੀ ਨੇ ਜੀ ਗਾਹਾਂ।
ਅੱਛਾ, ਠੀਕ ਆ। ਹੁਣ ਵੀ ਹੈਗੀਆਂ ਨੇ ਜੀ? ਇਹ ਕਿੰਨੀ ਉਮਰ ਦਾ ਹੋ ਗਿਆ ਜੀ?
ਇਹ ਕਰੀਬ ਹੋ ਗਏ ਢਾਈ ਸਾਲ ਤੋਂ ਪਲੱਸ ਹੋ ਗਿਆ ਜੀ, ਢਾਈ ਤੋਂ ਇਹ ਤੋਂ ਛੋਟਾ ਜੀ ਇਹ ਛੇ ਕੁ ਮਹੀਨੇ, ਚਾਰ ਪੰਜ ਮਹੀਨੇ ਛੋਟਾ।
ਢਾਈ ਸਾਲ ਦਾ ਉੱਪਰ ਹੈ। ਠੀਕ ਆ ਬਈ। ਨਸਲ ਕਿਹੜੀ ਹੈ ਇਹ ਜੀ?
ਇਹ ਬਾਈ ਹੈਗਾ ਤਾਂ ਇਹ ਬੀਟਲ ਬੱਕਰੀ ਦਾ, ਲੇਕਿਨ ਇਹ ਰਾਜਸਥਾਨੀ ਬੱਕਰੇ ਤੋਂ ਲੱਗੀ ਹੋਈ ਹੈ।
ਅੱਛਾ ਜੀ, ਠੀਕ ਆ,
ਇਹ ਮੈਨੂੰ ਸ਼ੌਂਕ ਹੁੰਦਾ ਸੀ ਪਹਿਲਾਂ ਚਿੱਟੇ ਚਿੱਟੇ ਆਇਆਂ ਦਾ, ਉਸ ਟਾਈਮ ਇਹ ਸ਼ੌਂਕ ਹੋ ਗਿਆ ਸੀਗਾ ਜੀ ਪੂਰਾ।
ਠੀਕ ਆ। ਹਾਂ, ਠੀਕ ਹੈ, ਕ੍ਰੋਸ ਚ ਆ ਗਿਆ ਜੀ ਇਹ, ਕ੍ਰੋਸ ਚ ਆ ਗਏ ਬਾਕੀ।
ਕ੍ਰਾਸ ਹੈ ਜੀ ਇਹ, ਹਾਂ ਕ੍ਰਾਸ 'ਚ ਆ ਗਿਆ ਜੀ। ਉਹ ਸ਼ੌਂਕ ਪੂਰਾ ਕਰਨ ਵਾਲੀ ਚੀਜ਼ ਹੈ ਜੀ, ਜਿਵੇਂ ਬੰਦੇ ਕਹਿੰਦੇ ਨਾ ਗੁਲਾਬੀ ਗੁਲਾਬੀ, ਕਈ ਬੰਦੇ ਸ਼ੌਂਕੀਆ ਰੱਖਦੇ ਨੇ ਜੀ।
ਸਹੀ ਗੱਲ ਹੈ।
ਬਹੁਤ ਵਧੀਆ ਇਹਦਾ ਮੈਂ ਤੁਹਾਨੂੰ ਦਿਖਾਉਣਾ ਜੀ ਰਿਜ਼ਲਟ ਇਹਦਾ ਦਿਖਾਉਣਾ। ਇਹਦੀ ਪਾਠਾ ਬਹੁਤ ਸੋਹਣੀ ਜੀ।
ਅੱਛਾ ਅੱਛਾ,
ਹਾਂਜੀ ਹਾਂ, ਇਹਦੀ ਮੈਂ ਬਰੀਡ ਲੱਤੀ ਹੈ ਜੀ, ਤੇ ਮੇਰੇ ਉੱਧਰ ਗਿਆ ਸੀ ਰਿਸ਼ਤੇਦਾਰਾਂ ਦੇ ਵੀ ਗਿਆ ਸੀ, ਉੱਥੇ ਹੀ ਭਰ ਕੇ ਆਇਆ ਜੀ ਇਹ ਬੱਕਰੀਆਂ।
ਲੈ ਵੀ। ਅੱਛਾ ਜੀ, ਠੀਕ ਆ, ਸਹੀ ਗੱਲ ਹੈ।
ਹਾਂ ਜੀ, ਚਿੱਟਾ ਹੀ ਚਿੱਟਾ ਕਰਿਆ ਜੀ ਉੱਥੇ ਵੀ। ਹਾਂ ਜੀ, ਗੁਲਾਬੀ ਪਿਓਰ ਗੁਲਾਬੀ ਚਮੜੀ ਦਾ ਬੱਚਾ ਜੀ।
ਲੈ ਵੀ ਆ ਜਾਓ ਬਾਈ, ਹਨਾ। ਹਾਂ, ਕੱਟੀ ਨਾ ਬਈ, ਆ ਜਾ ਮਾੜਾ ਜਿਹਾ ਨਾ। ਇਹ ਆਪਾਂ ਅਗਲੇ ਪੋਰਸ਼ਨ ਦੇ ਵਿੱਚ ਚੱਲਦੇ ਆਂ ਬਈ। ਦੇਖ ਸਕਦੇ ਹੋਗੇ ਚਾਰ ਪੋਰਸ਼ਨ ਨੇ ਲਗਭਗ, ਤਿੰਨ ਇਹ ਨੇ, ਚੌਥਾ ਜੋ ਹੋ ਰਿਹਾ ਤਿਆਰ ਬਈ।
ਜੀ ਹਾਂਜੀ, ਉਹ ਲਹਿਦਾ ਫਿਰਨ ਤੁਰਨ ਨੂੰ ਰੱਖਿਆ ਹੈ ਜੀ।
ਹਾਂ, ਲੈ ਵੀ ਘਾਹ ਆ ਗਿਆ। ਇਹ ਚ ਕੀ ਕੀ ਰੱਖਿਆ ਹੋਇਆ ਆਪਾਂ ਦੂਜੇ ਪੋਰਸ਼ਨ 'ਚ?
ਇਹਦੇ 'ਚ ਆਪਣੇ ਸਮਝ ਲਓ ਕੁਛ ਖੱਸੀ ਬੱਚੇ ਨੇ ਜੀ, ਕੁਛ ਆਪਣੇ ਨਿਆਣੇ ਨੇ ਜੀ, ਤੇ
ਹਾਂਜੀ ਹਾਂਜੀ। ਇਹ ਮਿੱਤਰੋ ਦੇਖ ਸਕਦੇ ਹੋਗੇ ਦੂਜਾ ਪੋਰਸ਼ਨ ਆ ਗਿਆ ਨਾ।
ਪੂਰਾ ਚਮਕ ਦਮਕ ਪੂਰੀ ਹੈ ਜੀ ਜਾਨਵਰਾਂ ਦੇ, ਐ ਨਹੀਂ ਹੈਗਾ ਜੀ।
ਉਹ ਬੱਚਾ ਦਿਖਾਓ ਜੀ ਕਾਲੇ ਰੰਗ ਵਾਲਾ ਜੀ, ਇਹਨੂੰ ਬੱਚਾ ਦਿਖਾਉਣਾ ਹੈ ਇੱਕ।
ਅੱਛਾ ਜੀ, ਦਿਖਾਉਣੇ ਆ ਜੀ।
ਇਹ ਲੈ ਕੇ ਆਂਦਾ ਜਾਂ ਫਿਰ ਆਪਣਾ ਹੀ ਹੈ ਜੀ?
ਹੋਮ ਬਰੀਡ ਹੈ ਜੀ ਆਪਣੀ, ਹੋਮ ਬਰੀਡ ਹੈ ਜੀ।
ਇਹ ਵੀ ਹੋਮ ਬਰੀਡ ਹੈ ਜੀ। ਫੜੋ ਬਾਈ, ਲੈ ਤੁਹਾਨੂੰ ਦਿਖਾ ਦੇ ਸਮਾਰ ਕੇ ਬਾਈ। ਲੈ ਬੱਚਾ ਦੇਖ ਸਕਦੇ ਹੋ ਜੀ, ਇਹ ਅੱਖਾਂ ਇਹਦੀਆਂ ਲਾਲ ਨੇ ਜੀ, ਕੋਈ ਪ੍ਰੋਬਲਮ ਤਾਂ ਨਹੀਂ?
ਇਹ ਨਾ ਜੀ ਨਾ ਨਾ, ਜਿਹੜੀ ਪੁਰਾਣੀ ਬਲੱਡ ਲਾਈਨ ਅਗਰ ਤੁਸੀਂ ਦੇਖੋਗੇ ਨਾ ਬੀਟਲ 'ਚ, ਤਾਂ ਉਹ ਰੈੱਡ ਹੀ ਸੀ ਜੀ ਪਹਿਲਾਂ।
ਹਾਂਜੀ। ਅੱਛਾ,
ਇਹ ਜਿਹੜਾ ਜਾਨਵਰ ਹੋਊਗਾ ਜੀ ਰੈੱਡ ਅੱਖ ਵਾਲਾ, ਉਹ ਦੁੱਧ 'ਚ ਵੀ ਔਰ ਕੱਦ 'ਚ ਵੀ ਸਿਰੇ ਹੀ ਹੁੰਦਾ ਜੀ ਉਹ।
ਹਾਂ, ਠੀਕ ਆ, ਸਹੀ ਗੱਲ ਹੈ।
ਬਾਕੀ ਅੱਖ ਸਾਨੂੰ ਇੰਨਾ ਕੋਈ ਮੈਟਰ ਨਹੀਂ ਕਰਦੀ ਜੀ।
ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਣੀ, ਕੁਆਲਿਟੀ ਚੰਗੀ ਹੋਣੀ ਚਾਹੀਦੀ ਜਾਨਵਰ ਦੇ ਵਿੱਚ ਹਨਾ ਜੀ, ਸੋਹਣਾ ਲੱਗਣਾ ਚਾਹੀਦਾ ਹੈ।
ਨਾ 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 ਨਾ, ਚਿੱਟੀ ਵੀ ਹੋਵੇ ਕੁਆਲਿਟੀ ਜੀ, ਸੋਹਣਾ ਲੱਗਣਾ ਚਾਹੀਦਾ ਜੀ ਅੱਖਾਂ ਨੂੰ ਜਾਨਵਰ। ਜਿਵੇਂ ਹੁਣ ਆਹ ਝਾਲਰ ਦੇਖੋ ਤੁਸੀਂ, ਹਜੇ ਬੱਚਾ ਜੀ ਇਹ ਤਿੰਨ ਸਾਢੇ ਤਿੰਨ ਮਹੀਨਿਆਂ ਦਾ
ਸਹੀ ਗੱਲ ਹੈ। ਵੀ ਮਿੱਤਰੋ ਬੱਚਾ ਦੇਖ ਸਕਦੇ, ਜੈਡ ਬਲੈਕ ਆ ਜਮਾ ਹਨਾ ਜੀ, ਜਮਾ ਜੀ, ਕਿਤੇ ਵੀ ਚਿੱਟਾ ਵਾਲ ਵੀ ਨਹੀਂ ਹੈਗਾ ਬੱਚੇ ਦੇ ਜੀ।
ਪੂਰਾ ਜੀ, ਪੂਰਾ ਪੂਰਾ।
ਇਹ ਰੱਖਣਾ ਹੁਣ ਆਪਾਂ ਅੱਗੇ ਜੀ ਬੋਕ ਜੀ, ਇਹ ਬੋਕ ਰੱਖਣਾ ਜੀ।
ਹਾਂ ਜੀ ਹਾਂ, ਇਹ ਤਾਂ ਇਹਦਾ ਰੱਖਣਾ ਜੀ, ਨੈਕਸਟ ਬਰੀਡਰ ਇਹੀ ਆ ਆਪਣਾ।
ਕੋ ਗੁਲਾਬੀ ਚਾਮੜੀ ਫੜੇ ਹੋਈ ਬੱਚਾ ਜੀ, ਆ ਲਾਲ ਡੱਬਾ ਉਹ ਉਹ ਵੀ ਚਲਾਈ। ਲੈ ਵੀ ਆ ਜਾਓ। ਲੈ ਵੀ ਆਹ ਬੱਚਾ ਦੇਖੋ ਸਰ, ਇਹ ਖੱਸੀ ਤਾਂ ਨਹੀਂ ਹੈਗਾ ਜੀ?
ਇਹ ਖੱਸੀ ਹੈ ਜੀ, ਇਹ ਖੱਸੀ ਕਰਤਾ।
ਅੱਛਾ, ਇਹ ਖੱਸੀ ਕਰਾਇਆ।
ਹਾਂਜੀ ਹਾਂਜੀ, ਖੱਸੀ ਕਰਤਾ ਜੀ ਬੱਚਾ ਇਹ।
ਅੱਛਾ ਜੀ। ਲੈ ਵੀ ਮਿੱਤਰੋ ਦੇਖ ਸਕਦੇ ਹੋ, ਬੱਚਾ ਦੇਖ ਚਿੱਟੇ ਦੀ ਵੱਟ ਲੈਣਾ।
ਇਹ ਵੀ ਆਪਣੀ ਚਿੱਟੇ ਦੀ ਬਲੱਡ ਲਾਈਨ ਹੈ ਜੀ। ਹਾਂਜੀ ਹਾਂਜੀ,
ਲੈ ਵੀ ਚਿੱਟੇ ਚੋਂ ਆਇਆ ਹੋਇਆ ਨਾ, ਦੇਖ ਸਕਦੇ ਹੋ ਗੁਲਾਬੀ ਚਮੜੀ ਦੇ ਵਿੱਚ ਹੈਗਾ ਬੱਚਾ, ਸੋਹਣਾ ਨਾ ਜੀ।
ਪੂਰਾ ਬੱਚਾ ਬਹੁਤ ਸੋਹਣਾ ਜੀ, ਲਓ ਪੂਰਾ ਗੁਲਾਬੀ ਔਰ ਫਸਟ ਕਲਾਸ ਹਰ ਚੀਜ਼।
ਸਹੀ ਗੱਲ ਹੈ, ਬੱਚਾ ਸੋਹਣਾ। ਹੂੰ, ਠੀਕ ਹੈ। ਇਹ ਵੇਚਣ ਵਾਸਤੇ ਹੈਗਾ ਆਪਣੇ ਕੋਲ ਇਹਨਾਂ ਵਿੱਚੋਂ ਕੋਈ ਜਾਂ ਫਿਰ ਨਹੀਂ?
ਇਹਨਾਂ ਚੋਂ ਤਾਂ ਆਪਣੇ ਹਜੇ ਘਰ ਦੇ ਘਰ ਦੇ ਆਮ ਵਾਸਤੇ ਹੈ ਜੀ ਪੂਰਾ।
ਘਰ ਦੇ ਘਰ ਦੇ ਵਾਸਤੇ ਹਨਾ ਜੀ, ਥੋੜੀ ਨਹੀਂ ਜੀ।
ਹਾਂ, ਘਰ ਦੇ ਕੰਮ ਵਾਸਤੇ ਇਹ ਤਾਂ ਹਜੇ ਥੋੜ੍ਹੇ ਨੇ ਜੀ, ਬਾਕੀ ਕੋਈ ਸ਼ੌਂਕੀਆ ਬੰਦਾ ਆਊਗਾ ਤਾਂ ਦੇ ਵੀ ਦੇਵਾਂਗੇ, ਦੇ ਵੀ ਦੇਵਾਂਗੇ ਜੀ।
ਠੀਕ, ਦੇ ਵੀ ਦੇਵਾਂਗੇ। ਠੀਕ ਹੈ ਜੀ।
ਕਈ ਵਾਰੀ ਕੋਈ ਪਿਆਰ ਮੁਹੱਬਤ 'ਚ ਬੰਦਾ ਮੰਗ ਲੈਂਦਾ ਜੀ, ਕੋਈ ਚੀਜ਼ ਪਸੰਦ ਆ ਜਾਂਦੀ ਹੈ ਜੀ।
ਹੂੰ, ਠੀਕ ਆ।
ਤੇ ਕਾਲਾ ਨਹੀਂ ਦੇਣਾ ਜੀ, ਕਾਲਾ ਨਹੀਂ ਦੇਣਾ ਜੀ, ਆਹ ਨਹੀਂ ਦੇਣਾ ਜੀ।
ਠੀਕ, ਕਾਲਾ ਨਹੀਂ। ਠੀਕ ਹੈ ਬਾਈ।
ਬਾਕੀ ਜਿਹੜਾ ਪਸੰਦ ਕਰੂਗਾ।
ਹੂੰ ਹੂੰ
ਇੱਕ ਆ ਵੀ ਨੇ ਬੱਚੇ ਆਪਣੇ ਕੋਲੇ, ਆਹ ਬਰੀਡਰ ਹੈ ਜੀ, ਕਿਸੇ ਭਾਈ ਨੇ ਬਰੀਡਰ ਬੱਚਾ ਪਾਲਣਾ ਹੋਵੇ ਕਲਰਫੁੱਲ, ਬਹੁਤ ਚੰਗਾ ਬੱਚਾ ਜੀ।
ਸਹੀ ਸਹੀ ਗੱਲ ਹੈ, ਨੱਕ ਨੂੰ ਕੋੜੇ ਦਾ ਵਧੀਆ ਨਾ ਜੀ ਬੱਚਾ।
ਇਹ ਆਪਣਾ ਜੀ ਹਿਊਮਨ ਦੀ ਬਲੱਡ ਲਾਈਨ ਚੋਂ ਹੈ ਜੀ, ਜਿਹੜਾ ਕਾਲਾ ਡੱਬਾ ਦਿਖਾਇਆ ਤੁਹਾਨੂੰ ਪਹਿਲਾਂ, ਬੜਾ ਬੋਕ ਆਪਣਾ।
ਅੱਛਾ ਜੀ। ਹਾਂ ਹਾਂ ਹਾਂ, ਠੀਕ ਹੈ ਜੀ।
ਇਹਦੀ ਮਾਂ ਚਿੱਟੀ ਹੈ ਜੀ, ਤਾਂ ਇਸ ਤਰ੍ਹਾਂ ਜਿਹਾ ਹੋ ਗਿਆ ਜੀ ਇਹ।
ਠੀਕ ਆ, ਹੈਗੀ ਆਪਣੇ ਕੋਲੇ ਮਾਂ ਇਹਦੀ?
ਹਾਂ ਜੀ ਹਾਂ। ਬਾਕੀ ਇਹਦੇ ਦਾਦੇ ਦਾ ਰੰਗ ਆਹ ਸੀਗਾ ਜੀ, ਇਹ ਆਪਣੇ ਦਾਦੇ ਦੇ ਰੰਗ ਕੱਢਦਾ ਜੀ।
ਅੱਛਾ, ਦਾਦੇ ਰੰਗ ਇਹਦੇ। ਠੀਕ ਹੈ ਜੀ।
ਬਾਕੀ ਕੰਨਾਂ ਕਿੰਨੀਓ, ਨਕੌੜੇ ਕਿੰਨੀਓ, ਹੱਡਾਂ ਪੈਰਾਂ ਕਿੰਨੀਓ, ਗਿੱਟੀ ਦੇਖੋ ਇਹਦੀ, ਹਰ ਚੀਜ਼ ਇਹਦੀ ਪ੍ਰੋਪਰ ਹੈ ਜੀ।
ਹੂੰ ਸਹੀ ਗੱਲ ਹੈ,
ਬੱਚਾ ਬਹੁਤ ਚੰਗਾ ਜੀ, ਇਹ ਵੀ ਸਾਢੇ ਤਿੰਨ ਚਾਰ ਮਹੀਨਿਆਂ ਦਾ ਜੀ।
ਸਹੀ ਗੱਲ ਹੈ। ਬੱਕਰੀ ਦਿਖਾਈ ਆਪਾਂ ਜੀ, ਬੱਕਰੀਆਂ ਦਿਖਾਈਏ ਜੀ?
ਹਾਂਜੀ,
ਲੈ ਵੀ ਆ ਜਾਓ, ਤੁਹਾਨੂੰ ਦਿਖਾਉਣਾ ਹੈਗਾ ਨਾ ਬੱਕਰੀਆਂ ਵਾਲਾ ਪੋਸਣ। ਦੱਸੋ ਬਈ ਇਹਦੇ ਬਾਰੇ ਜੀ। ਇਹ ਥੱਲੋਂ ਕੱਚਾ ਰੱਖਿਆ ਹੋਇਆ ਨਾ ਜੀ, ਉਧਰ ਵੀ ਕੱਚੇ ਨੇ ਸਾਰੇ ਕਿਤੇ।
ਇਹ ਥੱਲੋਂ ਕੱਚਾ ਜੀ ਇਹ। ਹਾਂ ਜੀ ਹਾਂ, ਬਾਹਰੋਂ ਥੋੜ੍ਹਾ ਜਿਹਾ ਨਾ ਫਿਰਨ ਤੁਰਨ ਨੂੰ ਪੱਕਾ ਰੱਖਿਆ ਜੀ, ਬਾਕੀ ਅੰਦਰੋਂ ਕੱਚਾ ਜੀ, ਕਿਉਂਕਿ ਇਹਨਾਂ ਨੂੰ ਰਿਲੈਕਸ ਮਿਲਦਾ ਜੀ, ਕੱਚੇ 'ਚ ਹੀ ਰਿਲੈਕਸ ਜ਼ਿਆਦਾ ਇਹ ਫੀਲ ਕਰਦੀਆਂ ਨੇ ਜੀ, ਕਿਉਂਕਿ ਇਹਨਾਂ ਨੂੰ ਜਿਹੜੀ ਇਹ ਚੀਜ਼ ਹੈ ਇਹ ਇਹ ਜ਼ਿਆਦਾ ਕੱਚੇ ਨੂੰ ਪਸੰਦ ਕਰਦੀ ਹੈ ਜੀ।
ਹਾਂਜੀ, ਅੰਦਰੋਂ ਕੱਚਾ ਹੈ ਜੀ। ਹਾਂ, ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂਜੀ, ਬਾਕੀ
ਕਿੰਨੀਆਂ ਬੱਕਰੀਆਂ ਕਿੰਨੀਆਂ ਨੇ ਉਰੇ ਵੱਡੀਆਂ ਆਪਣੇ ਕੋਲ ਜੀ ਇਹ?
ਬੜੀਆਂ ਬੱਕਰੀਆਂ ਹੈਗੀਆਂ ਜੀ ਆਪਣੇ ਕੋਲੇ ਅੱਠ ਦਸ, ਤੇ ਕੁਛ ਨਵੇਂ ਸਿਰੇ ਤੋਂ ਪੱਠਾਂ ਤਿਆਰ ਹੋ ਰਹੀਆਂ ਨੇ ਜੀ।
ਹਾਂਜੀ, ਪੱਠਾਂ ਤਿਆਰ ਨੇ ਜੀ।
ਤੇ ਆਹ ਦੇਖ ਲਓ ਆਪਣੀਆਂ ਖੀਰੀਆਂ ਪੱਠਾਂ ਨੇ ਜੀ, ਵਿੱਚੋਂ ਡੱਬੀਆਂ ਜਿਹੜੀਆਂ ਫਿਰ ਰਹੀਆਂ ਨਾ, ਹਜੇ ਖੀਰੀਆਂ ਨੇ ਜੀ।
ਸਹੀ ਗੱਲ ਹੈ, ਸਹੀ ਗੱਲ ਹੈ। ਸਾਰੀ ਚੰਗੀ ਕੁਆਲਿਟੀ ਆ ਨਾ ਸਾਰੀ ਜੀ।
ਹਾਈ ਕੁਆਲਿਟੀ ਟੌਪ ਹੀ ਰੱਖੀ ਦੀ ਹੈ ਜੀ, ਕਿਉਂਕਿ ਖਾਣਾ ਚੰਗੀ ਨੇ ਵੀ ਉਨਾ ਹੀ ਆ, ਮਾੜੀ ਨੇ ਵੀ ਉਨਾ ਹੀ ਆ ਜੀ, ਕੇਅਰ ਉਹਦੀ ਵੀ ਉਨੀ ਆ ਜੀ, ਉਹਦੀ ਵੀ ਉਨੀ ਹੈ।
ਹਾਂਜੀ, ਹੂੰ ਸਹੀ ਗੱਲ। ਦਿਖਾਓ ਬੱਕਰੀਆਂ ਫਿਰ ਆਪਾਂ ਨੂੰ ਨਾਲ ਨਾਲ ਚੱਲਦੇ ਚੱਲਦੇ ਬੱਕਰੀਆਂ ਦਿਖਾਈ ਚੱਲੀਏ ਆਪਾਂ।
ਕਾਹ ਪੱਠ ਹੈ ਜੀ ਆਪਣੀ, ਇਹ ਵੀ ਹੋਮ ਬਰੀਡ ਹੈ ਜੀ ਆਪਣੀ।
ਦਿਖਾਓ ਤੁਹਾਨੂੰ ਬਈ, ਆ ਜਾ।
ਦੇਖੋ ਜੀ ਇਹਦਾ,
ਲੈ ਵੀ ਆ ਜਾਓ, ਬਾਹਰ ਹੀ ਆ ਜਾਓ, ਆਇਆ ਤੁਹਾਨੂੰ। ਲੈ ਵੀ ਆ ਬੱਕਰੀ ਦਿਖਾਉਣਾ ਤੁਹਾਨੂੰ, ਦੱਸੋ ਬਈ ਇਹਦੇ ਬਾਰੇ ਜੀ।
ਇਹ ਆਪਣੀ ਹੋਮ ਬਰੀਡ ਹੈ ਜੀ। ਇਹ ਇਹ ਤੁਹਾਨੂੰ ਦਿਖਾਵਾਂਗੇ, ਜਿਹਦੀ ਧੀ ਹੈ ਤੁਸੀਂ ਹੈਰਾਨ ਰਹਿ ਜਾਓਗੇ ਦੇਖ ਕੇ ਵੀ ਇੰਨੀ ਕੁ ਬੱਕਰੀ ਐਡੀਆਂ ਐਡੀਆਂ ਪੱਠਾਂ ਕਿਵੇਂ ਕੱਢ ਸਕਦੀ ਹੈ ਜੀ।
ਹੋਮ ਬਰੀਡ ਹੈ ਵੀ। ਹਾਂਜੀ, ਹੂੰ ਸਹੀ ਗੱਲ ਹੈ ਜੀ।
ਇਹਨੇ ਦੋ ਸੂਏ ਵੀ ਲਾਤੇ ਜੀ, ਦੰਦ ਪੂਰੇ ਹੋ ਗਏ ਜੀ, ਪੂਰੇ ਹੁਣ ਹੋਈ ਹੈ ਜੀ ਹਜੇ।
ਕਿੰਨੇ ਦੰਦ ਹੋ ਗਏ? ਅੱਠ ਦੰਦ ਪੂਰੇ ਹੋ ਗਏ। ਠੀਕ ਹੈ ਜੀ।
ਬਹੁਤ ਟੌਪ ਚੀਜ਼ ਹੈ ਜੀ ਪੂਰੀ, ਕੰਨਾਂ ਕੁੰਨਾਂ ਕਿੰਨੀਓ, ਮੂੰਹ ਕਿੰਨੀਓ, ਸਿੰਗਾਂ ਕਿੰਨੀਓ, ਦੁੱਧ ਕਿੰਨੀਓ, ਬਹੁਤ ਚੰਗੀ, ਦੋ ਬੱਚਿਆਂ ਨੂੰ ਪੂਰਾ ਰਜਾ ਰਹੀ ਹੈ।
ਹਾਂ ਜੀ, ਠੀਕ ਹੈ ਜੀ, ਠੀਕ ਹੈ। ਲੈ ਕੇ ਆਇਓ ਬੱਕਰੀ ਮਾੜੀ ਜਿਹੀ ਹੋਈ। ਲੈ ਵੀ ਤੁਹਾਨੂੰ ਇਹਦੀ ਮਾਂ ਦਿਖਾਉਣਾ ਹੈਗਾ ਆਪਾਂ।
ਹਾਂਜੀ, ਇਹਦੀ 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 ਮਾਂ
ਬਾਈ ਕਹਿੰਦਾ ਵੀ ਤੁਸੀਂ ਹੈਰਾਨ ਰਹਿ ਜਾਓਗੇ। ਬਾਕੀ ਦੇਖਦੇ ਆਂ ਵੀ ਕੀ ਗੱਲਬਾਤ ਆ ਨਾ। ਬੱਕਰੀ ਦੇਖ ਸਕਦੇ ਹੋ ਵੀ ਚੰਗੀ ਹੈਗੀ। ਲੈ ਹਾਈਟ ਦੀ ਗੱਲਬਾਤ ਕਰੇ ਸੈਂਤੀ ਇੰਚ ਹਾਈਟ ਹੈਗੀ
ਆਹ ਦੇਖੋ ਜੀ, ਇਹਦੀ ਮਾਂ ਹੈ ਜੀ।
ਇਹਦੀ ਹੈ ਇਹ ਜਮੀ ਯਕੀਨ ਨਹੀਂ ਜੀ, ਇਹ ਨਿਰਾ ਹੀ ਝੂਠ ਆ ਮੈਂ ਲੱਗਦਾ ਤੁਹਾਡਾ ਇਹ।
ਹਾਂਜੀ, ਲਓ ਜੀ ਦੇਖੋ, ਆਹ ਲਓ, ਇਹ ਬੱਕਰੀ ਇੰਨੀ ਕੁਆਲਿਟੀ ਵਾਲੀ ਬੱਕਰੀ ਹੈ ਜੀ।
ਹਾਂਜੀ, ਅੱਗੇ ਕਰੋ ਮਾਲੇ, ਅੱਗੇ ਕਰੋ। ਲੈ ਲੈ ਵੀ ਦੇਖ ਸਕਦੇ ਹੋ ਮਿੱਤਰੋ
ਇਹਨੇ ਮੇਰੇ ਕੋਲ ਇਹਨੇ ਮੇਰੇ ਕੋਲੇ ਚਾਰ ਪੰਜ ਸੂਏ ਲਾਤੇ ਜੀ।
ਇਹਨੇ ਜੀ।
ਇਹਦਾ ਖਾਨਦਾਨ ਵੱਧ ਆ ਜੀ ਮੇਰੇ ਕੋਲ ਸਭ ਤੋਂ ਵੱਧ।
ਅੱਛਾ,
ਇਹਦਾ ਕੰਨ ਦੇਖੋ, ਨਕੌੜਾ ਦੇਖੋ, ਹੁਣ ਵੀ ਸੂਣਾ ਜੀ ਇਹਨੇ, ਗੱਭਣ ਹੈ ਜੀ ਕਨਫਰਮ ਤਿੰਨ ਮਹੀਨਿਆਂ ਦੀ।
ਹਾਂਜੀ, ਅੱਛਾ, ਲੈ ਵੀ ਇਹਦੀ ਧੀ ਹੈ ਇਹ, ਦੇਖ ਸਕਦੇ ਹੋ।
ਇਹਦੀ ਧੀ ਹੈ ਜੀ। ਅਰੇ ਇਹਦੀਆਂ ਧੀਆਂ ਹੋਰ ਵੀ ਦਿਖਾਵਾਂਗੇ, ਇਹਦੀਆਂ ਧੀਆਂ ਹੋਰ ਵੀ ਦਿਖਾਵਾਂਗੇ ਜੀ।
ਲੈ ਵੀ ਦੋਨੇ ਦਿਖਾ ਦਿਓ ਤੁਹਾਨੂੰ ਵਿੱਚ। ਲੈ ਵੀ ਦੇਖੋ,
ਇਹਦਾ ਨਾਮ ਹੈ ਜੀ ਕਰਮਾਂ ਵਾਲੀ।
ਹਾਂਜੀ, ਕਰਮ ਵਾਲੀ।
ਕਰਮਾਂ ਵਾਲੀ ਹੈ ਇਹਦਾ ਨਾਮ, ਕਰਮਾ ਕਰਮਾਂ ਵਾਲੀ।
ਠੀਕ ਹੈ ਜੀ।
ਇਹਦਾ ਨਾਮ ਕਾਲੀ ਰੱਖਿਆ ਹੈ ਜੀ।
ਇਹਨੂੰ ਕਾਲੀ ਰੱਖਿਆ ਹੋਇਆ।
ਹਾਂਜੀ,
ਲੈ ਵੀ ਦੇਖ ਸਕਦੇ ਹੋ ਮਿੱਤਰੋ, ਇਹਦਾ
ਕੰਨਾ ਕੁੰਨਾ ਕਿੰਨੀ ਮੈਂ ਪੂਰੀ ਨਸਲੀ ਬੱਕਰੀ ਹੈ ਜੀ ਪੂਰੀ ਇਹ।
ਇਹਦੀ ਹਾਈਟ ਮਿਲਾ ਦਾ ਮਸਾ ਪੈਂਤੀ ਛੱਤੀ ਕੁ ਹਾਈਟ ਆ ਨਾ ਇਹਦੀ, ਬੱਤੀ ਕੁ।
ਨਹੀਂ ਜੀ, ਬੱਤੀ ਕੀ ਹੋਊ ਜੀ, ਬੱਤੀ ਕੀ ਹੋਊ ਜੀ।
ਲੈ ਵੀ ਇਹਦੀ ਬੱਤੀ ਹੈਗੀ, ਇਹਦੀ ਮੈਨੂੰ ਲੱਗਦਾ ਹੋਊਗੀ, ਹਾਂ ਇਹਦੀ ਵੱਧ ਹੈਗੀ, ਸੈਂਤੀ ਅਠੱਤੀ ਹੋਊ ਇਹਦੀ ਹਾਈਟ ਬਾਈ।
ਹਾਂ, ਵੱਧ ਹੈ ਜੀ ਇਹਦੀ, ਇਹਦੀ ਵੱਧ ਹੈ ਜੀ। ਇਹਨੇ ਹੁਣ ਵੀ ਸੂਣਾ ਜੀ, ਐਕਟਿਵ ਇੰਨੀ ਹੈ ਇਹ ਜਿਹਦਾ ਕੋਈ ਹਿਸਾਬ ਨਹੀਂ।
ਠੀਕ ਹੈ,
ਇਹਦੀਆਂ ਤੁਹਾਨੂੰ ਮੈਂ ਹੋਰ ਵੀ ਦਿਖਾਉਣਾ ਜੀ ਪੱਠਾਂ, ਖੀਰੀਆਂ ਨੇ ਜੀ ਹਜੇ।
ਠੀਕ ਹੈ ਜੀ। ਹੋਰ ਦਿਖਾ ਦਿਓ ਖੀਰੀਆਂ ਲੈ ਕੇ ਆਇਓ ਫੜ ਕੇ ਜੀ।
ਹਾਂਜੀ,
ਲੈ ਵੀ ਆਹ ਦੇਖ ਸਕਦੇ ਹੋਗੇ ਉਹਦੀ ਬੱਚੀ ਹੈਗੀ ਇਹ।
ਲਓ ਜੀ, ਜਿਹੜੀ ਪਹਿਲਾਂ ਆਪਾਂ ਨੇ ਛੋਟੇ ਕੱਦ ਵਾਲੀ ਕਰਮ ਵਾਲੀ ਦਿਖਾਈ ਹੈ ਜੀ, ਇਹ ਹਜੇ ਖੀਰੀਆਂ ਨੇ ਜੀ ਇਹ।
ਹਾਂਜੀ, ਖੀਰੀਆਂ ਨੇ ਜੀ।
ਹਾਂਜੀ ਹਾਂ, ਬਹੁਤ ਚੰਗਾ ਨਸਲ ਦੀ ਬੱਕਰੀ ਹੈ ਜੀ ਉਹ।
ਵਿੱਚ ਵਿੱਚ ਵੀਰਾਂ ਨੂੰ ਹੁੰਦਾ ਪਿਆ ਜੀ ਉੱਚੇ ਉੱਚੀਆਂ ਬੱਕਰੀਆਂ ਰੱਖੀਆਂ ਜੀ, ਵੱਡੇ ਵੱਡੇ ਕੱਦਾਂ, ਚਾਲੀ ਇੰਚ ਇਕਤਾਲੀ ਇੰਚ
ਨਾ ਦੇਖੋ ਜੀ, ਮੇਨ ਜਿਹੜਾ ਮੈਟਰ ਕਰਦਾ ਨਸਲ ਹੈ ਜੀ, ਨਸਲ ਨਸਲ।
ਨਸਲ ਜੀ। ਹਾਂਜੀ
ਕਈ ਵਾਰੀ ਨਾ ਭੁੱਖਮਰੀ ਕਰਕੇ ਜਾਂ ਕਿਸੇ ਬਿਮਾਰੀ ਦੇ ਕਾਰਨ ਕੱਦ ਛੋਟਾ ਰਹਿ ਜਾਂਦਾ ਜਾਨਵਰ ਦਾ, ਜ਼ਰੂਰੀ ਨਹੀਂ ਹੈ ਵੀ ਉਹਦੇ ਵੀ ਬੱਚਿਆਂ ਦਾ ਛੋਟਾ ਹੀ ਰਹੂ।
ਹਾਂਜੀ ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਹੈ ਨਾ ਜੀ।
ਹਾਂਜੀ, ਹੁਣ ਆਹ ਦੇਖੋ
ਹਾਂ, ਛੱਡ ਦੋ ਇਹਨੂੰ, ਛੱਡ ਦੋ ਮਾੜਾ ਜਿਹਾ। ਲੈ ਵੀ ਬੱਕਰੀ ਦਿਖਾ ਦੇ, ਇੱਧਰ ਆ ਜਾਓ, ਇੱਧਰ ਆ ਜਾਓ। ਲੈ ਵੀ ਦਿਖਾ ਤੁਹਾਨੂੰ ਸਮਾਰ ਕੇ।
ਵੀ
ਇਹ ਖੀਰੀ ਆ ਹਜੇ।
ਖੀਰੀ ਆਈ ਹੈ ਜੇ
ਲੈ ਵੀ ਖੀਰੀ ਹੈ ਇਹ, ਦੇਖ ਸਕਦੇ ਹੋਗੇ। ਇਹਦੀ ਹਾਈਟ ਮਤਲਬ ਹੁਣੀ ਹੋਊਗੀ ਓਡੀ ਕੁ ਤਾਂ ਨਾ, ਉੱਚੀ ਬਾਗੀ ਮਾਂ ਤੋਂ, ਮਾਂ ਤੋਂ ਉੱਚੀ ਬਾਗੀ।
ਇਹ, ਉਹ ਤੋਂ ਨਾਲ ਉੱਚ, ਮਾਂ ਤੋਂ ਉੱਚੀ ਹੈ ਜੀ ਇਹ।
ਕਿੰਨਾ ਹਾਈਟ ਕਰ ਜੂ ਇਹ ਜੀ?
ਅਰੇ ਇਹ ਜਾਊ ਜੀ ਅਠੱਤੀ ਉਨਤਾਲੀ ਆਰਾਮ ਨਾਲ ਜਾਊ ਜੀ।
ਛੱਤੀ ਉਨਤਾਲੀ ਜਾਊ।
ਇਹਦੇ ਬਾਪ ਦਾ ਕੱਦ ਬਹੁਤ ਹੈ ਜੀ, ਯੂਮਨ ਦੀ ਧੀ ਹੈ ਜੀ ਇਹ, ਡੱਬੇ ਬੱਕਰੇ ਦੀ।
ਅੱਛਾ ਅੱਛਾ, ਉਹ ਉਹਦੀ ਕਾਲੇ ਬੱਕਰੇ ਦੀ, ਡੱਬੇ ਬੱਕਰੇ ਦੀ, ਕਾਲੇ ਡੱਬੇ ਬੱਕਰੇ ਦੀ।
ਹਾਂਜੀ ਹਾਂਜੀ ਹਾਂਜੀ, ਉਹਦੀ ਧੀ ਹੈ ਜੀ।
ਠੀਕ ਹੈ ਜੀ। ਤੇ ਆਹ ਚਿੱਟੀ ਬੱਕਰੀ ਜੀ?
ਇਹ ਪਰੀ ਹੈ ਜੀ।
ਪਰੀ, ਲੈ ਪਰੀਆਂ ਵਰਗੀ ਹੈ।
ਹਾਂਜੀ ਹਾਂ, ਇਹ ਪਰੀ ਬੜੀ ਸ਼ੌਂਕੀਆ ਰੱਖੀ ਹੈ ਜੀ।
ਅੱਛਾ ਜੀ।
ਹਾਂਜੀ, ਹਜੇ ਪਾਠੀ ਹੈ ਜੀ ਇਹ, ਦੰਦ ਪੂਰੇ ਕਰ ਗਈ ਜਾਣੀ, ਬਸ ਲਵਾਈ ਲਵੂਈ ਜੀ ਸਮਝ ਲਓ, ਜਾਂ ਬਸ ਉਂਝ ਸ਼ੌਂਕੀ ਰੱਖੀ ਹੋਈ ਹੈ ਜੀ।
ਇਹਦਾ ਅੱਛਾ ਹੂੰ ਇਹ ਲਵਾਈ ਨਹੀਂ ਹੈਗੀ।
ਨਹੀਂ, ਹਜੇ ਲਵਾਈ ਨਹੀਂ ਜੀ ਇਹ।
ਠੀਕ ਹੈ ਜੀ। ਕਾਲੀ ਚਾਮੜੀ ਦੇ ਵਿੱਚ ਆਵੇ ਜੀ, ਬੀਟਲ ਦੇ ਵਿੱਚ ਆਵੇ ਨਾ, ਚੰਗੀ ਬੱਕਰੀ ਹੈ ਇਹ।
ਹਾਂਜੀ ਹਾਂਜੀ, ਬਹੁਤ ਚੰਗੀ ਬੱਕਰੀ ਹੈ ਜੀ ਇਹ, ਪਾਠਾ ਪੂਰੀ ਵਧੀਆ ਟੌਪ ਦੀ।
ਹੁਣ ਇਹ ਗੱਭਣ ਹੈ ਜਾਂ ਨਹੀਂ ਹੈ?
ਇਸ ਨਹੀਂ ਜੀ ਨਹੀਂ, ਦਸਵੇਂ ਮਹੀਨੇ ਨਾ, ਦਸਵੇਂ ਮਹੀਨੇ ਚ ਐਤਕੀ ਲਵਾਵਾਂਗੇ ਜੀ।
ਇਹ ਲਵਾਉਣੀ ਕਦੋਂ ਆ ਫਿਰ? ਕहीं ਰੱਖਣੀ ਹੈ ਇਹ? ਠੀਕ ਹੈ। ਲਵਾਉਂਦੇ ਕਦੋਂ ਹੁੰਦੇ ਹੋ ਜੀ?
ਦੇਖੋ ਜੀ, ਐ ਮੇਰਾ ਜਿਹੜਾ ਹਿਸਾਬ ਆ ਥੋੜ੍ਹਾ ਜਿਹਾ ਅਲੱਗ ਹੈ, ਜਿਵੇਂ ਬਹੁਤ ਸੇ ਬੰਦੇ ਭਾਦੋਂ ਚ ਲਵਾਉਂਦੇ ਨਾ, ਮੈਂ ਲਵਾਉਂਗਾ ਜੀ ਦਸਵੇਂ ਮਹੀਨੇ, ਮਤਲਬ ਨੌਵੇਂ ਮਹੀਨੇ ਹੀ ਲਾਸਟ 'ਚ ਬੱਕਰਾ ਛੱਡੂੰਗਾ।
ਹਾਂਜੀ। ਹੂੰ ਅੱਛਾ ਜੀ।
ਹਾਂਜੀ,
ਇਹ ਕਾਰਨ ਕੀ ਹੈ ਜੀ, ਐਵੇਂ ਕਾਹਤੋਂ ਕਰਦੇ ਹੋ?
ਕਾਰਨ ਇਸ ਤਰ੍ਹਾਂ ਜੀ, ਜਿਵੇਂ ਹੁਣ ਮਾਰਚ ਮੂਰਚ 'ਚ ਫਿਰ ਬੱਕਰੀਆਂ ਜਾ ਕੇ ਸੂਣੀਆਂ ਸਟਾਰਟ ਹੋ ਜਾਂਦੀਆਂ ਨੇ ਜੀ, ਫਿਰ ਉਹ ਮਹੀਨੇ ਦੇ ਵਿੱਚ ਮੂਹਰਲੇ 'ਚ ਵਧੀਆ ਹੁੰਦਾ ਜੀ ਮੌਸਮ, ਜਿਵੇਂ ਹਾਂ ਵੀ ਜਿਵੇਂ ਜਾਨਵਰਾਂ ਨੂੰ ਸੇਕ ਪਸੰਦ ਹੈ ਇਹਨਾਂ ਨੂੰ ਜ਼ਿਆਦਾ,
ਠੀਕ ਹੈ ਜੀ, ਸਹੀ ਗੱਲ, ਮੌਸਮ ਵਧੀਆ ਹੁੰਦਾ ਨਾ ਜੀ। ਹੂੰ ਹੂੰ
ਇਸ ਕਰਕੇ ਫਿਰ ਉਹ ਮੌਸਮ 'ਚ ਖੁਸ਼ਕ ਹਵਾ ਹੁੰਦੀ ਹੈ ਜੀ, ਵਧੀਆ ਜਾਨਵਰ ਗਰੋ ਕਰ ਜਾਂਦਾ ਜੀ।
ਠੀਕ ਹੈ ਜੀ,
ਬਾਕੀ ਪੁਰਾਣੇ ਤਜਰਬੇਕਾਰ ਬੰਦੇ ਹੈਗੇ ਨਾ, ਹਰ ਬੰਦੇ ਦਾ ਆਪਣਾ ਆਪਣਾ ਤਜਰਬਾ ਹੈ ਜੀ, ਹੈ ਨਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਆ ਜਾਓ ਮਾੜਾ ਅੰਦਰ ਹੀ ਚੱਲਦੇ ਆ ਪਹਿਲਾਂ ਵੀ, ਹੋਰ ਦਿਖਾਉਣਾ ਤੁਹਾਨੂੰ ਬਹੁਤ ਕੁਛ ਆ ਬਾਈ ਜੀ ਕੋਲੇ, ਦੇਖ ਸਕਦੇ ਹੋ। ਆ ਜਾਓ ਅੰਦਰ ਹੀ ਆ ਜਾਓ ਬਾਈ ਤੁਹਾਨੂੰ।
ਇਹਦੇ ਨਾਲ ਦੀ ਵੀ ਦਿਖਾਉਣੇ ਜੀ।
ਲੈ ਵੀ ਦੇਖ ਸਕਦੇ ਹੋ ਬਾਈ, ਸਾਰੀ ਕੁਆਲਿਟੀ ਚੰਗੀ ਹੈਗੀ। ਦੱਸੋ ਬਾਈ ਜੀ, ਕਿਹੜੀ ਉਹਦੇ ਨਾਲ ਦੀ ਜੀ?
ਆਹ ਲਓ ਜੀ, ਇਹ ਇਕੱਠਾ ਜੋੜਾ ਦਿੱਤਾ ਸੀ ਜੀ ਉਹਨੇ ਆਪਣੀ ਕਰਮਾਂ ਵਾਲੀ ਨੇ, ਇਹ ਵੀ ਉਹਦੀ ਧੀ ਹੈ ਜੀ, ਉਹਦੀ ਭੈਣ ਆ ਨਾਲ ਦੀ ਜਿਹੜੀ ਪੱਠ ਦਿਖਾਈ ਆ ਤੁਹਾਨੂੰ, ਇਹ ਵੀ ਖੀਰੀ ਆਈ ਹੈ ਜੀ।
ਹਾਂਜੀ, ਇਹ ਵੀ ਉਹਦੀ ਧੀ ਹੈ ਜੀ। ਸਹੀ ਗੱਲ ਸਹੀ ਗੱਲ, ਸ਼ਾਨਦਾਰ ਕੁਆਲਿਟੀ ਹੈ ਨਾ ਜੀ।
ਹਾਂ ਜੀ, ਮਾਸ਼ਾਅੱਲਾ, ਇਹ ਸਾਰਾ ਆਪਣਾ ਹਿਊਮਨ ਦਾ ਰਿਜ਼ਲਟ ਹੈ ਜੀ, ਆਪਣੇ ਡੱਬੇ ਬੱਕਰੇ ਦਾ ਜੀ।
ਹਾਂ ਜੀ। ਇੱਕ ਵਾਰ ਹੋਰ ਫਿਰਦੀ ਚਿੱਟੀ ਜੀ ਪੱਠ, ਉਹ ਫੜਿਓ ਜੀ, ਸੋਹਣੀ ਪੱਠ ਆ ਬਈ।
ਉਹ ਵੀ ਦਿਖਾਉਣੇ ਆ ਜੀ ਤੁਹਾਨੂੰ, ਦਿਖਾਉਣੇ ਆ ਜੀ।
ਤੁਹਾਨੂੰ ਪੱਠ ਦਿਖਾਉਣਾ ਮਿੱਤਰੋ ਹੋਰ।
ਹਾਂਜੀ, ਲਿਆ ਪੁੱਤ ਆ ਜਾ।
ਚਿੱਟੇ ਦਾ ਰਿਜ਼ਲਟ ਹੈ ਜੀ, ਕੰਨ ਨਹੀਂ ਫੜਾਉਂਦੀ ਨਾ ਜੀ।
ਹਾਂ, ਇਹ ਚਿੱਟੇ ਦਾ ਰਿਜ਼ਲਟ ਹੈ ਜੀ, ਕੰਨ ਨਹੀਂ ਫੜਾਉਂਦੀ ਜੀ।
ਲੈ ਵੀ ਮਿੱਤਰੋ, ਆਹ ਦੇਖੋ ਪੱਠ,
ਇਹ ਅਜੇ ਸੱਤ ਮਹੀਨੇ ਦੀ ਪੱਠ ਹੈ ਜੀ।
ਸੱਤ ਮਹੀਨੇ ਦੀ ਪੱਠ ਹੈ ਜੀ। ਇਹ ਵੀ ਸੱਤ ਮਹੀਨੇ ਦੀ।
ਹਾਂਜੀ ਹਾਂਜੀ,
ਚਮੜੀ ਦਿਖਾ ਦੇ ਬਈ, ਜਮਾ ਗੁਲਾਬੀ ਚਮੜੀ ਹੈਗੀ।
ਗੁਲਾਬੀ ਚਮੜੀ 'ਚ ਪੱਠ ਹੈ। ਇਹ ਚਿੱਟੇ ਬੱਕਰੇ ਦੀ ਪੱਠ ਹੈ ਜੀ।
ਦੇਖ, ਚਿੱਟੇ ਬੱਕਰੇ ਦੀ ਪੱਠ ਹੈ ਜੀ।
ਇਹ ਇਹ ਕਿਹੜੀ ਬੱਕਰੀ ਦੀ ਧੀ ਹੈ, ਇਹ ਵੀ ਦਿਖਾਵਾਂਗੇ ਤੁਹਾਨੂੰ। ਆਹ ਲਓ, ਬਿਲਕੁਲ ਕੱਚੀ ਖੀਰੀ ਹੈ ਜੀ ਜਮਾਂ ਹੀ।
ਦਿਖਾਇਓ ਜੀ। ਕੱਚੀ ਖੀਰੀ ਹੈ।
ਲਓ,
ਠੀਕ ਹੈ ਜੀ। ਦਿਖਾਇਓ ਬੱਕਰੀ, ਦਿਖਾਇਓ ਉਹਦੀ ਮਾਂ ਕਿਹੜੀ ਹੈ ਜੀ।
ਅਜੇ ਸੱਤ ਮਹੀਨੇ ਵਿੱਚ। ਇਹਦੀ ਮਾਂ ਬਹੁਤ ਚੰਗੀ ਬੱਕਰੀ ਹੈ ਜੀ।
ਅੱਛਾ ਜੀ,
ਹੂੰ ਇਹਦੀ ਧੀ ਹੈ ਜੀ ਇਹ।
ਇਹਦੀ ਧੀ ਹੈ ਜੀ ਇਹ।
ਹਾਂਜੀ ਹਾਂਜੀ, ਇਹ ਆਪਣੇ ਬਾਪ ਤੇ ਰੰਗ ਲੈ ਗਈ ਜੀ ਇਹ।
ਇਹ ਲਾਲ ਰੰਗ ਚ ਆ ਗਈ, ਇਹ ਲਾਲ ਰੰਗ ਚ ਹੈ ਜੀ।
ਹਾਂਜੀ ਹਾਂ, ਆਹ ਦੇਖੋ ਜੀ ਕੁਆਲਿਟੀ,
ਲੈ ਮਿੱਤਰੋ, ਦੇਖ ਸਕਦੇ ਹੋ, ਇਹਦੀ ਧੀ ਹੈਗੀ ਇਹ। ਇੱਕੇ ਬੱਚਾ ਆਇਆ ਸੀਗਾ ਜੀ, ਇੱਕੇ ਬੱਚਾ ਆਇਆ ਸੀ।
ਆਹ ਦੇਖੋ ਜੀ ਪੂੰਛ ਕੰਨ। ਹਾਂ ਜੀ ਹਾਂ ਜੀ ਹਾਂ, ਹੁਣ ਇਹ ਤਿੰਨ ਮਹੀਨਿਆਂ ਦੀ ਕਨਫਰਮ ਹੈ ਜੀ।
ਛੱਡਿਓ, ਕੰਨ ਦਿਖਾਇਓ ਤੁਹਾਨੂੰ। ਲੈ ਵੀ ਦੇਖ ਸਕਦੇ ਹੋਗੇ, ਗੱਭਣ ਆ ਗਈ।
ਹਾਂ ਜੀ ਹਾਂ, ਤਿੰਨ ਮਹੀਨਿਆਂ ਦੀ ਕਨਫਰਮ ਹੈ ਜੀ।
ਠੀਕ ਆ ਬਾਈ। ਪ੍ਰੋਬਲਮ ਕਿਹੜੀਆਂ ਕਿਹੜੀਆਂ ਨੇ ਹੁਣ ਤੱਕ ਜੀ?
ਦੇਖੋ ਜੀ, ਗੱਲ ਐ ਵੀ ਪ੍ਰੋਬਲਮ ਤਾਂ ਇਨਸਾਨ ਨੂੰ ਵੀ ਆਉਂਦੀ ਹੈ, ਹਨਾ ਜੀ।
ਹਾਂਜੀ, ਹਾਂ,
ਇਹ ਤਾਂ ਜਾਨਵਰ ਹੈ ਜੀ, ਇਹਨਾਂ ਦੀ ਜਿਹੜੀ ਪਰੇਸ਼ਾਨੀ ਆ ਉਹ ਆਪਣੀ ਪਰੇਸ਼ਾਨੀ ਹੈ ਜੀ, ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਜੀ।
ਸਹੀ ਗੱਲ ਹੈ। ਹਾਂ ਜੀ,
ਬਾਕੀ ਟਾਈਮ ਨਾਲ ਦਵਾਈ ਬੂਟੀ ਆਈ ਜਾਵੇ, ਪਰੇਸ਼ਾਨੀ ਤਾਂ ਕੋਈ ਨਹੀਂ ਜੀ।
ਠੀਕ ਹੈ ਜੀ।
ਮੇਨ ਤਾਂ ਇਹਨਾਂ ਦੇ ਖਾਣ ਪੀਣ ਦਾ ਹੀ ਹੈ ਜੀ।
ਕਿਸੇ ਨੇ ਆਏ ਨਹੀਂ ਆਪਾਂ ਨੂੰ ਕਿਹਾ ਯਾਰ ਵੀ ਆਪਣੇ ਵਧੀਆ ਕੰਮ ਆ ਜੀ, ਆਪਾਂ ਇੱਧਰ ਕਿੱਧਰ ਪੈ ਗਏ ਬੱਕਰੀਆਂ ਵਾਲੇ ਪਾਸੇ ਜੀ?
ਪਹਿਲੀ ਗੱਲ ਤਾਂ ਇਹ ਹੈ ਜੀ, ਲੋਕ ਐਡੀ ਕਿਸੇ ਦੀ ਜ਼ਰੂਰਤ ਹੀ ਨਹੀਂ ਜੀ ਕੋਈ ਆਪਾਂ ਨੂੰ ਐਂ ਕਹਿ ਦੇਵੇ ਲੈ।
ਹਮ, ਅੱਛਾ ਜੀ, ਠੀਕ ਹੈ।
ਬਾਕੀ ਆਪਣਾ ਸ਼ੌਂਕ ਹੈ ਜੀ, ਲੋਕ ਤਾਂ ਕਬੂਤਰਾਂ ਦਾ, ਮੁਰਗਿਆਂ ਦਾ, ਕਾਸੇ ਕਾਸੇ ਦਾ ਸ਼ੌਂਕ ਕਰਦੇ ਨੇ ਜੀ।
ਹਾਂ ਜੀ, ਹਾਂ ਪਗਮ, ਠੀਕ ਹੈ ਜੀ।
ਇਹ ਤਾਂ ਪੈਗੰਬਰੀ ਸ਼ੌਂਕ ਹੈ ਜੀ, ਪੂਰਾ ਨਵੀਆਂ ਵਾਲਾ ਸ਼ੌਂਕ ਹੈ ਜੀ। ਇਹ ਸ਼ੌਂਕ ਦੇ ਨਾਲ ਤਾਂ ਜੀ ਮੈਂ ਮੇਰੀ ਜਾਨ ਵੱਸਦੀ ਹੈ ਜੀ ਇਹ 'ਚ।
ਅੱਛਾ ਜੀ, ਠੀਕ ਹੈ।
ਬਸ ਬਸ ਸਮਝ ਲਓ ਜੀ, ਮੁੰਡਾ ਮੇਰਾ ਸੋਲਾਂ ਕੁ ਸਾਲਾਂ ਦਾ ਹੋ ਗਿਆ, ਵੀਹ ਕੁ ਸਾਲਾਂ ਜਿੱਦਣ ਹੋ ਗਿਆ, ਕੰਮ ਉਹਨੂੰ ਸਮਾ ਕੇ ਮੈਂ ਇਹਦੇ 'ਚ ਹੀ ਰਹਿਣਾ।
ਹਾਂਜੀ, ਅੱਛਾ, ਠੀਕ ਠੀਕ ਹੈ ਬਾਈ।
ਬਸ ਜੀ ਬਸ ਬਸ ਬਸ, ਆਪਾਂ ਤਾਂ ਮੰਜਾ ਇਹਨਾਂ ਕੋਲ ਹੀ ਡਾ ਕੇ ਰੱਖਣਾ।
ਬੱਚੇ ਇੱਧਰ ਹੈ ਕਿ ਨਹੀਂ ਹੈ ਜੀ ਇਹਨਾਂ ਪਾ- ਪਾਸੇ ਕੋਈ ਹੈਗਾ ਸ਼ੌਂਕ ਬੱਚਿਆਂ ਨੂੰ ਜੀ?
ਬੱਚਿਆਂ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਜੀ, ਸ਼ੌਂਕ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਬੱਚੇ ਨੇ ਜੀ, ਸ਼ੌਂਕ ਬਹੁਤ ਘੱਟ ਹੈ ਜੀ।
ਠੀਕ ਹੈ, ਬਹੁਤ ਘੱਟ ਹੈ ਜੀ।
ਕਹੇ ਤੇ ਕਰਾ ਦਿੰਦੇ ਨਾਲ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਹਾਂਜੀ, ਠੀਕ ਹੈ ਬਾਈ। ਖਾਣਾ ਪੀਣਾ ਦਿਖਾਈਏ ਆਪਾਂ ਇਹਨਾਂ ਦਾ ਜੀ?
ਹਾਂ ਜੀ ਹਾਂ, ਆ ਜਾਓ।
ਇਹ ਵੀ ਖਾਣਾ ਪੀਣਾ ਦਿਖਾਉਣੇ ਹੈਗੇ ਵੀ ਕੀ ਕੀ ਆਪਾਂ ਇਹਨੂੰ ਖਵਾ ਰਹੇ ਹਾਂ।
ਇੱਕ ਆਹ ਇੱਕ ਇੱਕ ਆਹ ਦਿਖਾ ਦਈਏ ਜੀ ਬੱਕਰੀ ਆਪਾਂ।
ਆ ਜਾਓ, ਦਿਖਾ ਦਿਓ ਜੀ।
ਇੱਕ ਆਹ ਬੱਕਰੀ ਹੈ ਜੀ ਮੇਰੀ ਬਹੁਤ ਸਪੈਸ਼ਲ, ਇਹ ਆਪਣੇ ਬੱਕਰੇ ਦੀ ਮਾਂ ਹੈ ਜੀ ਉਮਨ ਦੀ।
ਲੈ ਵੀ ਇੱਕ ਆਹ ਬੱਕਰੀ ਦਿਖਾ ਦੇ ਉਹਨੂੰ। ਹਾਂਜੀ, ਕਿਹੜੀ? ਅੱਛਾ, ਉਹ ਵੱਡੇ ਬੱਕਰੇ ਦੀ ਮਾਂ ਆ ਗਈ।
ਹਾਂ ਜੀ ਹਾਂ, ਇਹ ਸਭ ਤੋਂ ਪਹਿਲੀ ਪੱਠ ਪਏ ਲਿਆਂਦੀ ਸੀ ਜੀ।
ਠੀਕ ਹੈ ਜੀ।
ਹਾਂਜੀ, ਇਹ ਪੱਠ ਤੀ ਦੋ ਦੰਦ,
ਹੁਣ ਕਿੱਡੀ ਵੱਡੀ ਹੋ ਗਈ ਬੱਕਰੀ ਇਹ?
ਇਹ ਪੂਰੇ ਦੰਦ ਕਰ ਗਈ ਜੀ, ਘਸਾਉਣ ਲੱਗ ਗਈ ਦੰਦ ਹੋ ਗਈ, ਜਾਣੀ ਇਹਦੀ ਉਮਰ ਹੋ ਗਈ ਹੈ ਜੀ ਛੇ ਸੱਤ ਸਾਲ ਦੀ ਹੋ ਗਈ, ਛੇ ਸਾਲ ਦੀ ਹੋ ਗਈ।
ਅੱਛਾ ਜੀ, ਬੁੜੀ ਹੋ ਗਈ ਜਾਣੀ ਕਿ ਛੇ ਸੱਤ ਸਾਲ ਦੀ ਹੋ ਗਈ।
ਇਹ ਬਿਮਾਰ ਵੀ ਹੋਈ ਆ ਜੀ ਵਿੱਚ ਦੀ, ਚਮੜੀ ਚੁਮੜੀ ਖਰਾਬ ਹੋ ਗਈ ਇਹਦੀ।
ਠੀਕ ਹੈ।
ਮੈਂ ਪਰ ਦਿਲ ਨਹੀਂ ਛੱਡਿਆ ਤੇ ਬੰਦਿਆਂ ਨੇ ਪੈਸੇ ਵੀ ਵਾਧੂ ਲਾਏ, ਕਹਿੰਦੇ ਬਿਮਾਰੀ ਸਾਨੂੰ ਦੇ ਦੇ, ਤੇ ਮੈਂ ਦਿਲ ਨਹੀਂ ਛੱਡਿਆ ਜੀ, ਕਿਉਂਕਿ ਮੇਰਾ ਇਹਦੇ ਨਾਲ ਦਿਲ ਮਿਲਿਆ ਜੀ।
ਹਾਂਜੀ, ਹਾਂ ਜੀ, ਠੀਕ ਹੈ ਜੀ।
ਇਹਦਾ ਇਲਾਜ ਕਰਾਇਆ ਜੀ ਮੈਨੇ ਆਪ, ਹੁਣ ਦੇਖੋ ਸ਼ੀਸ਼ੇ ਵਾਂਗੂ ਚਮਕਦੀ ਹੈ ਜੀ।
ਹੂੰ, ਸਹੀ ਗੱਲ ਹੈ, ਗਰਦਨ ਬਹੁਤ ਲੰਮੀ ਹੈ ਨਾ ਬੱਕਰੀ ਦੀ।
ਹਾਂ, ਤੇ ਬਿਮਾਰੀਆਂ ਠਮਾਰੀਆਂ ਤਾਂ ਹੁਣ ਆਉਂਦੀਆਂ ਹੀ ਰਹਿੰਦੀਆਂ ਨੇ ਜੀ, ਬੰਦਿਆਂ ਨੂੰ ਆ ਜਾਂਦੀਆਂ, ਬੰਦੇ ਕਿਹੜਾ ਆਪਾਂ ਚੱਕ ਕੇ ਆਪਣੇ ਬਾਹਰ ਸੁੱਟ ਦਿੰਦੇ ਆ ਜੀ, ਹਨਾ ਜੀ।
ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਗੱਲ ਹੈਗੀ ਹੈ। ਇਹ ਦੁੱਧ ਕਿੰਨਾ ਕੁ ਦਿੰਦੀ ਹੈ ਜੀ ਇਹ?
ਜਦ ਤੱਕ ਆਪਣੀ ਦੁੱਧ ਤਾਂ ਐਂ ਹੈ ਜੀ ਵੀ ਇਹਦਾ ਜਿੰਨੇ ਵੀ ਮੇਮਣੇ ਆਏ ਨੇ ਜੀ, ਰੱਜ ਕੇ ਪੀਤਾ ਉਹਨਾਂ ਤੋਂ, ਕੁੱਲੀਆਂ ਕਰਨ ਲੱਗ ਜਾਂਦੇ ਨੇ, ਮੁੱਕਦਾ ਹੀ ਨਹੀਂ ਉਹਨਾਂ ਦਾ।
ਅੱਛਾ ਜੀ, ਠੀਕ ਹੈ, ਚੋਇਆ ਨਹੀਂ ਹੈਗਾ ਕਦੇ।
ਚਾਹੁੰਦੇ ਨਹੀਂ ਜੀ ਆਪਾਂ, ਨਾ ਜੀ ਨਾ, ਇਹਨਾਂ ਦਾ ਮਾਲ ਇਹਨਾਂ ਨੂੰ ਹੀ ਪਿਲਾਈਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਚਲੋ ਆ ਜਾਓ ਜੀ, ਆਪਾਂ ਅੰਦਰ ਚੱਲਦੇ ਹਾਂ। ਆ ਜਾਓ ਬਾਈ।
ਲੈ ਵੀ ਮਿੱਤਰੋ, ਆ ਜਾਓ, ਤੁਹਾਨੂੰ ਆਪਾਂ ਦਿਖਾਉਣਾ ਇਹ ਬੱਕਰੀਆਂ ਦਾ ਖਾਣਾ ਪੀਣਾ, ਦਵਾਈਆਂ ਜੋ ਵੀ ਬਾਈ ਜੀ ਆਪਣੇ ਆਪ ਉਰੇ ਦੇ ਰਹੇਗਾ। ਦੱਸੋ ਪਹਿਲਾਂ ਤਾਂ ਕੀ ਕੀ ਹੁੰਦਾ ਆਪਣੇ ਕੋਲ ਇਹ ਜੀ ਸਟਾਈਲਾਂ ਦੇ?
ਆਹ ਦੇਖੋ ਬਾਈ ਜੀ, ਦੇਖੋ ਇਹਨਾਂ ਵਾਸਤੇ ਸਪੈਸ਼ਲੀ ਜਿਹੜੀ ਇਹਨਾਂ ਦੀ ਮਨਪਸੰਦ ਚੀਜ਼ ਹੈ ਜੀ, ਗੁਹਾਰਾ ਜੀ, ਠੀਕ ਹੈ, ਉਹ ਵੀ ਟੌਪ ਕੁਆਲਿਟੀ ਜੀ, ਵਧੀਆ ਵਾਲਾ ਪੂਰਾ, ਐ ਨਹੀਂ ਹੈਗਾ ਵੀ।
ਗੁਆਰਾ, ਇਹ ਵੀ ਗੁਆਰਾ ਦੇਖ ਸਕਦੇ ਹੋ ਨਾ। ਠੀਕ ਹੈ ਜੀ। ਲੈ ਵੀ ਗੁਆਰਾ ਦੇਖ ਸਕਦੇ ਹੋ, ਤੁਹਾਨੂੰ ਸਮਾਰ ਕੇ ਦਿਖਾ ਦਈਏ। ਲੈ ਵੀ ਮਿੱਤਰੋ, ਵਧੀਆ ਨਾ ਜੀ, ਫਲੀ ਵਾਲਾ ਨਾ ਜੀ ਪੂਰਾ।
ਹਾਂ ਜੀ ਹਾਂ, ਪੂਰਾ ਫਲੀ ਵਾਲਾ ਜੀ।
ਠੀਕ ਹੈ ਜੀ। ਦੂਜੀ ਚੀਜ਼ ਆ ਗਈ ਆਹ ਚੀਜ਼, ਸਟਾਕ ਪਿਆ ਜੀ ਪੂਰਾ।
ਅਤੇ ਆਹ ਸਟਾਕ ਪਿਆ ਜੀ ਇਹਨਾਂ ਦਾ, ਰੱਖੀ ਦਾ ਆਪਾਂ ਪੰਜ ਚਾਰ ਕੁਆਂਟਲ ਰੱਖੀ ਦਾ ਜੀ।
ਠੀਕ ਆ, ਆਹ ਦਿਖਾ ਦਿਓ।
ਅਤੇ ਆਹ ਆਪਣੀ ਲੁੰਗ ਆ ਜੀ, ਆਹ ਦੇਖੋ ਜੀ, ਬੱਕਰੀਆਂ ਨੂੰ ਆਪਾਂ ਇਹ ਵੀ ਖਿਲਾਈ ਦੀ ਹੈ ਜੀ।
ਇਹ ਵੀ ਲੌਂਗ ਪੱਤੀ। ਅੱਛਾ ਜੀ,
ਹਾਂ ਜੀ, ਬੱਕਰੀਆਂ ਨੂੰ ਵੀ, ਬੱਕਰਿਆਂ ਨੂੰ ਵੀ
ਅੱਛਾ ਜੀ।
ਪੂਰੀ ਸ਼ੌਂਕ ਹੈ ਜੀ।
ਲੈ ਵੀ ਲੌਂਗ ਪੱਤੀ ਆ ਗਈ, ਦੇਖ ਸਕਦੇ ਹੋਗੇ। ਤੇ ਹੋਰ ਹੀ ਇਹ ਚ ਕੀ ਹੈ ਜੀ?
ਇਹਦੇ ਵਿੱਚ ਆ ਦੇਖੋ ਜੀ, ਢੋਲ ਭਰਿਆ ਜੀ ਦਾਣਿਆਂ ਦਾ, ਆ ਪੰਜੀਰੀ ਕਹਿ ਲਓ।
ਇਹ ਪੰਜੀਰੀ ਆ, ਇਹ ਪੰਜੀਰੀ ਆ ਬਾਈ।
ਹਾਂ ਜੀ, ਮਿਕਸ ਆਈ ਕੰਮ ਪੂਰਾ, ਪੂਰਾ ਮਿਕਸ ਆਈ ਕੰਮ।
ਲੈ ਵੀ ਮਿੱਤਰੋ, ਇੱਧਰ ਦਿਖਾ ਦਿਓ ਬਾਈ। ਇਹ ਚ ਹੈਗੀ ਆ ਬਾਈ ਜੀ, ਇੱਕ ਤਾਂ ਹੈਗੀ ਕਿ ਮੱਕੀ, ਇੱਕ ਜੌਂ।
ਮੱਕੀ ਆ, ਜੌਂ ਨੇ ਜੀ।
ਇੱਧਰ ਆਏ ਮਾੜਾ ਚੰਨ ਦਿਖਾ ਬਈ, ਮੱਕੀ ਤੇ ਜੌਂ ਹਨਾ ਜੀ, ਦੋ ਹੀ ਚੀਜ਼ਾਂ ਦੇ।
ਹਾਂ ਜੀ ਹਾਂਜੀ ਹਾਂਜੀ। ਇਹ ਫਿਰ ਹੁਣ ਮੌਸਮ ਦੇ ਲਿਹਾਜ਼ ਨਾਲ ਠੀਕ ਰਹਿੰਦਾ ਜੀ, ਕਣਕ ਇਸ ਟਾਈਮ ਠੀਕ ਨਹੀਂ ਰਹਿੰਦੀ ਜੀ, ਗਰਮੀ ਬਹੁਤੀ ਹੈ ਜੀ।
ਕਣਕ ਠੀਕ ਨਹੀਂ ਹੈਗੀ। ਠੀਕ ਹੈ ਜੀ, ਗਰਮੀ ਵਾਸਤੇ ਯਾਨੀ ਕਿ ਇਹ ਗੱਲ।
ਇਹ ਇਹ ਹਾਂ ਜੀ ਹਾਂ, ਬਿਹਤਰੀਨ।
ਅੱਗੇ ਸਿਆਲ ਚ ਕਿਵੇਂ ਰਹੂ ਇਹਦੇ ਵਿੱਚ?
ਸਿਆਲ ਦੇ ਵਿੱਚ ਜੀ ਇਹਦੇ ਵਿੱਚ ਪੈ ਜਾਣਾ ਆਪਣਾ ਕਣਕ ਪੈ ਜਾਣੀ ਹੈ ਜੀ, ਤਾਰਾ ਮੀਰਾ ਪੈ ਜਾਣਾ ਜੀ, ਅਤੇ ਹੋਰ ਮਟੀਰੀਅਲ ਕਈ ਇੱਕ ਦੋ ਪੈ ਜਾਣੇ ਨੇ ਜੀ ਵਿੱਚ, ਅਤੇ ਬਾਕੀ ਆਪਾਂ ਫੀਡ ਪਾਈ ਦੀ ਹੈ ਜੀ।
ਹਾਂਜੀ, ਤਾਰਾ ਮੇਰਾ ਪੈ ਜਾਣਾ। ਹਾਂਜੀ, ਆਹ ਕੀ ਚੀਜ਼ ਹੈ ਜੀ? ਪਰ
ਇਹ ਦਵਾਈਆਂ ਨੇ ਜੀ, ਇਹ ਮੈਂ ਆਪਣੇ ਬੱਚੇ ਜਿਹੜੇ ਬੋਕ ਤਿਆਰ ਕਰਦਾ ਜੀ ਉਹਨਾਂ ਨੂੰ ਦਿੰਦਾ ਜੀ।
ਕਿਹੜੇ ਕਿਹੜੇ ਦਵਾਈ ਦਿੰਦੇ ਹੋ ਜੀ?
ਹੁਣ ਹੁਣ ਜਿਹੜਾ ਬੰਦਾ ਘੋੜੇ ਰੱਖਦਾ ਜੀ, ਉਹਨੂੰ ਤਾਂ ਬ੍ਰਾਂਡ ਦੇਖ ਕੇ ਹੀ ਪਤਾ ਲੱਗ ਜੂਗਾ ਜੀ ਵੀ ਕੀ ਚੀਜ਼ ਹੈ ਜੀ, ਇਹਦੀ ਕੀਮਤ ਕੀ ਹੈ ਜੀ।
ਕੀ ਕੀ ਹੈ ਜੀ? ਅੱਛਾ ਜੀ, ਅੱਛਾ, ਕੀ ਚੀਜ਼ ਹੈ ਜੀ ਇਹ?
ਹਾਂ ਜੀ, ਇਹ ਮੈਂ ਆਪਣੇ ਮੇਮਣਿਆਂ ਨੂੰ ਔਰ ਬੱਚਿਆਂ ਨੂੰ ਪਿਲਾਉਣਾ ਜੀ।
ਠੀਕ ਠੀਕ ਹੈ ਜੀ, ਘੋੜੇ ਵਾਲੀ ਚੀਜ਼ ਹੈ ਤਾਂ ਇਹ ਜਲੇ ਪੈਚ।
ਜਨੇਬ ਪੈਚ ਕਹਿੰਦੇ ਨੇ ਜੀ ਇਹਨੂੰ, ਜਨੇਬ ਪੈਚ।
ਇਹ ਚ ਹੁੰਦਾ ਕੀ ਹੈ ਜੀ ਇਹ ਜਿਹਾ?
ਇਹ ਬਸ ਐਂ ਸਮਝ ਲਓ ਜੀ ਵੀ ਘਾਟ ਹੀ ਕੋਈ ਨਹੀਂ, ਜਿਹੜਾ ਜਿਹੜੇ ਬੱਕਰੇ ਨੂੰ ਇਹ ਮਿਲਣ ਲੱਗ ਗਈ ਜੀ, ਸਿਰੇ ਹੀ ਹੈ ਜੀ।
ਹਾਂਜੀ, ਇਹ ਵਿਟਾਮਿਨ ਨੇ ਜਾਣੀ ਕਿ ਲੈ ਵੀ ਤਾਕਤ ਵਾਲੀ ਚੀਜ਼ ਆ ਬਈ, ਦੇਖ ਸਕਦੇ ਹੋ ਨਾ।
ਜੇ ਆਪਾਂ ਇਹ ਲੀਟਰ ਚ ਲੈਣ ਜਾਈਏ ਜੀ, ਸੋਲਾਂ ਸੌ ਰੁਪਏ ਲੀਟਰ ਮਿਲਦੀ ਹੈ ਜੀ ਜੇ ਲੀਟਰ ਜੀ।
ਅੱਛਾ ਜੀ, ਸੋਲਾਂ ਸੌ ਰੁਪਏ ਜੀ। ਹਾਂਜੀ,
ਹਾਂ ਜੀ, ਜੇ ਆਪਾਂ ਕੇਨੀ ਚ ਲਈਏ ਫਿਰ ਆਪਾਂ ਨੂੰ ਪੈ ਜਾਂਦੀ ਹੈ ਹਜ਼ਾਰ ਕੁ ਰੁਪਏ ਲੀਟਰ ਜੀ, ਬਾਰਾਂ ਸੌ ਰੁਪਏ।
ਠੀਕ ਹੈ। ਬੱਚਿਆਂ ਨੂੰ ਹੁੰਦੀ ਹੈ ਜਾਂ ਫਿਰ ਵੱਡਿਆਂ ਨੂੰ ਵੀ ਪਾਉਣੀ ਇਹ ਚੀਜ਼ ਜੀ?
ਇਹ ਜੀ ਮੈਂ ਸਿਆਲਾਂ 'ਚ ਤਾਂ ਮੈਂ ਛੋਟੇ ਬੱਚਿਆਂ ਨੂੰ ਵੀ ਦਿੰਦਾ ਜੀ, ਮਹੀਨੇ ਤੋਂ ਸਟਾਰਟ ਕਰ ਦਿੰਦਾ, ਇੱਕ ਐਮ ਐਲ ਤੋਂ, ਇੱਕ ਐਮ ਐਲ ਤੋਂ ਇੱਕ ਮਹੀਨੇ ਦੇ ਬੱਚੇ ਨੂੰ ਮੈਂ ਦੇਣੀ ਸਟਾਰਟ ਕਰ ਦਿੰਦਾ ਜੀ।
ਠੀਕ, ਹਾਂਜੀ, ਠੀਕ ਹੈ ਜੀ। ਤੇ ਆਹ ਕੀ ਲੀਵਰ ਵਾਸਤੇ ਹੈ ਨਾ ਜੀ?
ਇਹ ਹਾਂ, ਇਹ ਲੀਵਰ ਟੌਨਿਕ ਆ ਜੀ, ਇਹ ਥੋੜ੍ਹਾ ਜਿਹਾ ਨੋਰਮਲ ਹੀ ਆ ਜੀ ਪ੍ਰੋਗਰਾਮ।
ਇਹ ਨਾਰਮਲ ਹੈ। ਠੀਕ
ਹਾਂ ਜੀ, ਇਹ ਪੰਜ ਸਾਢੇ ਪੰਜ ਸੌ ਰੁਪਏ ਦੀ ਆ ਜਾਂਦੀ ਹੈ ਜੀ ਕੇਨੀ ਪੰਜ ਲੀਟਰ ਦੀ।
ਠੀਕ ਹੈ ਜੀ।
ਇਹ ਆਪਣੀਆਂ ਨੋਰਮਲ ਜਿਹੜਾ ਭੁੱਖ ਭੱਖ ਘੱਟ ਲੱਗਦੀ ਹੈ ਜੀ, ਉਹਨਾਂ ਨੂੰ ਦੇਈਦਾ ਜੀ ਸਮਾਨ।
ਹਾਂਜੀ, ਤੇ ਆਹ ਦਵਾਈਆਂ ਵਗੈਰਾ ਜੀ
ਇਹ ਇਹ ਦਵਾਈਆਂ ਫਿਰ ਹੁਣ ਕਰਨਾ ਪੈਂਦਾ ਜੀ, ਹੁਣ ਗੱਲ ਗੱਲ ਨਾਲ ਤੁਹਾਡਾ ਇਹ ਸਾਰਾ ਮੈਂ ਆਪ ਕਰਦਾ ਜੀ।
ਇਹ ਆਪ ਹੀ ਕਰਦੇ ਹੋ ਸਾਰਾ ਕੁਝ? ਇਹ ਕਿੱਥੋਂ ਸਿੱਖ ਲਿਆ ਸੀ ਦਵਾਈਆਂ ਵਾਲਾ ਕੰਮ ਜੀ, ਡਾਕਟਰੀ?
ਇਹ ਜੀ ਮੈਂ ਇਹ ਡਾਕਟਰੀ ਜੀ, ਇੱਕ ਤਾਂ ਸਾਡਾ ਜਵੇਦ ਡਾਕਟਰ ਆ ਕੋਲੇ, ਉਹ ਫੋਨ ਕਰਕੇ ਬਹੁਤ ਗਾਈਡ ਕਰਦਾ, ਅਤੇ ਦੂਜਾ ਮੇਰਾ ਭਾਂਜਾ ਜੀ ਸੋਨੂੰ ਭਸੌੜ, ਉਹ ਮੈਨੂੰ ਫੋਨ 'ਤੇ ਦੱਸ ਦਿੰਦਾ ਜੀ, ਮਾਸੜ ਜੀ ਆਹ ਚੀਜ਼ ਦੇ ਆਹ ਲੱਗੂਗੀ, ਇੰਨੇ ਐਮ ਐਲ ਲੱਗੂ, ਫਿਰ ਲਾ ਦਈਦੀ ਹੈ ਜੀ।
ਹਾਂਜੀ, ਅੱਛਾ ਜੀ, ਅੱਛਾ ਜੀ, ਉਹਨਾਂ ਤੋਂ ਸਿੱਖਦੇ ਹੋਗੇ। ਠੀਕ ਠੀਕ ਹੈ ਜੀ, ਠੀਕ ਹੈ ਜੀ।
ਮੇਨ ਸੋਨੂੰ ਤੋਂ ਹੀ ਸਿੱਖਿਆ ਜੀ। ਹਾਂਜੀ ਹਾਂਜੀ।
ਤੇ ਆਹ ਫੀਡ ਪਾ ਰਹੇ ਹੋ ਨਾ ਜੀ?
ਆਹ ਫੀਡ ਪਾ ਰਹੇ ਹਾਂ ਜੀ ਆਪਾਂ।
ਫੀਡ ਵੀ ਪਾਉਣੇ ਹੋ ਜਾਣੀ ਕਿ ਨਾਲ ਨਾਲ, ਕਮੀ ਕੋਈ ਨਹੀਂ ਛੱਡਦੇ।
ਹਾਂ ਜੀ ਹਾਂ, ਕਮੀ ਨਹੀਂ ਛੱਡਦੇ ਜੀ, ਬਸ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇੱਕ ਜਾਨ ਦਾ ਟੋਟਾ ਹੀ ਨਹੀਂ ਖਿਲਾਉਂਦੇ, ਬਾਕੀ ਘਾਟ ਕੋਈ ਨਹੀਂ ਛੱਡਦੇ ਜੀ, ਬਸ ਇਹ ਹੈ ਜੀ ਗੱਲ।
ਹੂੰ, ਸਹੀ ਗੱਲ ਹੈ। ਚਲੋ ਆਜੋ ਬਾਹਰ ਨੂੰ ਚੱਲਦੇ ਹਾਂ।
ਲੈ ਵੀ ਮਿੱਤਰੋ, ਹੁਣ ਐਂਡ ਵਾਲੀ ਗੱਲ ਹੈ ਜੀ ਇੱਕ, ਜੇ ਕੋਈ ਮੇਰਾ ਵੀਰ ਕਰਦਾ ਇਹਨੂੰ ਕੰਮ ਨੂੰ, ਹਾਂਜੀ, ਕਿਵੇਂ ਕਰੇ ਜੀ ਨਵਾਂ ਬੰਦਾ?
ਜੀ ਜੀ, ਹਾਂਜੀ ਹਾਂਜੀ। ਦੇਖੋ ਜੀ, ਨਵੇਂ ਬੰਦੇ ਵਾਸਤੇ ਇਹ ਚੀਜ਼ ਆ ਕਿ ਥੋੜ੍ਹੀ ਮੋਟੀ ਪਹਿਲਾਂ ਜਾਣਕਾਰੀ ਹਾਸਲ ਕਰ ਲਵੇ, ਠੀਕ ਆ।
ਜਾਂ ਕਰਿਆ ਫਿਰ।
ਫਿਰ ਉਸ ਤੋਂ ਬਾਅਦ ਠੀਕ ਠਾਕ ਜਾਨਵਰ ਰੱਖੇ, ਬਹੁਤੇ ਉਂਝ ਲੱਸੀ ਜੇ ਵੀ ਨਾ ਰੱਖੇ, ਬਹੁਤੇ ਮਹਿੰਗੇ ਵੀ ਨਾ ਰੱਖੇ, ਠੀਕ ਆ।
ਹੂੰ, ਮਹਿੰਗੇ ਵੀ ਨਾ ਰੱਖੇ।
ਅਤੇ ਦੂਸਰਾ ਨੰਬਰ ਜਿਹੜਾ ਹੈਗਾ, ਬੰਦੇ ਨੂੰ ਸ਼ੌਂਕ ਹੋਵੇ ਜੀ, ਇਕੱਲੇ ਕਮਾਈ ਦੇ ਚੱਕਰ 'ਚ ਨਾ ਇਹਨੂੰ ਕਰੇ।
ਠੀਕ ਆ। ਹੂੰ,
ਜੇ ਬੰਦਾ ਇਕੱਲੇ ਕਮਾਈ ਦੇ ਚੱਕਰ 'ਚ ਕਰੂਗਾ, ਜਦੀ ਤਾਂ ਕਮਾਈ ਦਿੰਦੀਆਂ ਨਹੀਂ ਜੀ ਇਹ।
ਠੀਕ ਆ, ਰਾਤੋਂ ਰਾਤ ਕਮਾਈ ਨਹੀਂ ਹੈਗੀ ਇਹ।
ਨਹੀਂ ਜੀ, ਨਹੀਂ ਨਹੀਂ ਨਹੀਂ, ਉਹ ਕੰਮ ਨਹੀਂ ਹੈਗਾ ਜੀ। ਇਹ ਤਾਂ ਮਿਹਨਤਾਂ ਨੇ ਜੀ, ਜਿਵੇਂ ਆਪਾਂ ਕਹੀਏ ਜਿੰਨੀ ਮਿਹਨਤ ਕਰ ਲੂ ਬੰਦਾ ਉਨੀ ਥੋੜ੍ਹੀ ਆ। ਅਤੇ ਦੂਸਰਾ ਜਿਹੜਾ ਇਹਦਾ ਡਾਕਟਰੀ ਟਰੀਟਮੈਂਟ ਹੈਗਾ ਜੀ, ਦਵਾਈ ਮੈਡੀਸਨ, ਉਹ ਸਾਰੀ ਬੰਦਾ ਆਪ ਕਰਦਾ ਹੋਵੇ।
ਠੀਕ ਆ। ਹਾਂ ਜੀ,
ਇਹ ਨਾ ਹੋਵੇ ਵੀ ਜ਼ਿਆਦਾ ਆਇਆ ਡਾਕਟਰ ਦੋ ਸੌ ਲੈ ਗਿਆ, ਜ਼ਿਆਦਾ ਆਇਆ ਡਾਕਟਰ ਪੰਜ ਸੌ ਲੈ ਗਿਆ, ਉਹ ਚੀਜ਼ ਨਹੀਂ।
ਫਿਰ ਬਚਤ ਨਹੀਂ ਹੁੰਦੀ ਨਾ ਇਹ।
ਫੇਰ ਨਹੀਂ ਜੀ ਬੱਚਤ, ਫਿਰ ਕਿੱਥੋਂ ਬੱਚਤ ਜੀ? ਫਿਰ ਤਾਂ ਬੱਚਤ ਅਗਲਾ ਬਾਹਰ ਲਈ ਲੈ ਜਾਊਗਾ ਜੀ।
ਸਹੀ ਗੱਲ ਹੈ।
ਇਹ ਚੀਜ਼ ਹੈ ਜੀ। ਬਾਕੀ ਦੇਖੋ, ਜਦ ਬੰਦਾ ਦਿਲ ਲਾ ਕੇ ਮਿਹਨਤ ਕਰਦਾ ਜੀ, ਮਿਹਨਤ ਕਰਕੇ ਤਾਂ ਲੋਕਾਂ ਨੇ ਮਿੱਟੀ 'ਚੋਂ ਵੀ ਪੈਸਾ ਬਣਾ ਲਿਆ ਜੀ, ਇਹਦਾ ਫੇਰ ਬਹੁਤ ਪੈਗੰਬਰੀ ਸੌਦਾ ਜੀ, ਹੈ ਨਾ ਜੀ।
ਹਾਂਜੀ, ਹਾਂ, ਇਹ ਤਾਂ ਗੱਲ ਹੈਗੀ ਹੈ। ਸਹੀ ਗੱਲ ਹੈ ਜੀ।
ਇਸ ਕਰਕੇ ਬੰਦਾ ਦਿਲ ਲਾ ਕੇ ਮਿਹਨਤ ਕਰੇ, ਸ਼ੌਂਕ ਹੋਣਾ ਚਾਹੀਦਾ ਜੀ ਬੰਦੇ ਨੂੰ, ਘਾਟਾ ਕਿਸੇ ਚੀਜ਼ ਦਾ ਨਹੀਂ ਰਹਿੰਦਾ ਜੀ।
ਠੀਕ ਹੈ ਜੀ।
ਹਾਂ ਜੀ, ਹਾਂ ਜੀ, ਬਹੁਤ ਵਧੀਆ ਚੀਜ਼ ਹੈ ਜੀ ਇਹ, ਇਹਨੂੰ ਕਰਨਾ ਚਾਹੀਦਾ ਜੀ, ਬਲਕਿ ਹਰ ਬੰਦੇ ਨੂੰ ਕਰਨਾ ਚਾਹੀਦਾ, ਚਾਹੇ ਉਹ ਕੋਈ ਆਪਣਾ ਕਿਸੇ ਵੀ ਧਰਮ ਦਾ ਬੰਦਾ ਹੈ, ਉਹਨੂੰ ਕਰਨਾ ਚਾਹੀਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਕਿੱਤਾ ਬਹੁਤ ਬਰਕਤੀ ਕਿੱਤਾ ਜੀ ਇਹ।
ਚਲੋ ਠੀਕ ਹੈ ਜੀ, ਧੰਨਵਾਦ ਜੀ, ਗੱਲਬਾਤ ਕਰਕੇ ਵਧੀਆ ਲੱਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰੀਆ ਜੀ ilti ਲਾਣੇ ਵਾਲਿਆਂ ਦਾ, ਧੂਰੀ ਵਾਲਿਆਂ ਦਾ ਬਹੁਤ ਸ਼ੁਕਰੀਆ, ਦੇਖਣ ਵਾਲਿਆਂ ਦਾ ਵੀ ਬਹੁਤ ਸ਼ੁਕਰੀਆ ਜੀ।
ਠੀਕ ਹੈ ਬਾਈ ਜੀ, ਵੀਡੀਓ ਕਿਵੇਂ ਲੱਗੀ ਬਾਈ ਜੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਬਾਈ ਜੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਪੇਜ ਨੂੰ ਕਰ ਲਓ ਫੋਲੋ।
ਜ਼ਰੂਰ ਕਰਿਓ ਬਾਈ, ਬਹੁਤ ਮਿਹਨਤ ਕਰਦੇ ਨੇ ਜੀ ਆਪਣੇ ਤਰਸੇਮ ਜੀ, ਬਹੁਤ ਮਿਹਨਤ ਕਰਦੇ ਨੇ ਜੀ।
ਧੰਨਵਾਦ, ਧੰਨਵਾਦ, ਧੰਨਵਾਦ।